ਹੁਣ ਇੱਥੇ ਮੈਂ ਪੱਚੀ ਬੀਬੀਆਂ ਨੂੰ ਸਿਖਾ ਰਹੀ ਹਾਂ ਤੇ ਬਹੁਤ ਸਾਡਾ ਸੋਹਣਾ ਕੰਮ ਚੱਲਿਆ। ਬੀਬੀਆਂ ਵੀ ਇੱਕ ਦਿਨ ਨਹੀਂ ਘਰੇ ਰਹਿੰਦੀਆਂ, ਸਾਡਾ ਬਹੁਤ ਜੀਅ ਲੱਗਦਾ।
ਵੀ ਬਿਨਾਂ ਕੈਮੀਕਲ ਤੋਂ ਤੇ ਦੇਸੀ ਤਰੀਕੇ ਦੇ ਨਾਲ, ਦੇਸੀ ਬੀਜ ਤੋਂ ਜਿਹੜਾ ਸਾਡਾ ਅਸੀਂ ਕ- ਰੂੰ ਜਾਂ ਨਰਮਾ ਕਪਾਹ ਤਿਆਰ ਕਰਦੇ ਸੀ।
ਇਹੋ ਜਿਹਾ ਕੰਮ ਤਾਂ ਕਦੋਂ ਮਰਜ਼ੀ ਕਰ ਲੈਣ, ਕਿਤੇ ਹੋਰ ਲਾ ਲਾ। ਨਹੀਂ, ਮੈਂ ਆਖਿਆ ਮੈਂ ਖੱਡੀ ਦਾ ਕੰਮ ਹੀ ਸਿਖਾਉਣਾ ਗਾ, ਜਦੋਂ ਖੁਦ ਮੈਂ ਆਪ ਕਰਦੀ ਆਂਗੀ ਤੇ ਇਹਨੂੰ ਵੀ ਸਿਖਾਇਆ ਮੈਂ।
ਸਿੱਖੇ ਪਹਿਲਾਂ ਅਸੀਂ ਇੱਥੇ ਟ੍ਰੇਨਿੰਗ ਲੱਗੀ ਸਾਡੀ ਪੰਤਾਲੀ ਦਿਨਾਂ ਦੀ, ਸਿੱਖੇ ਵੇ ਅਸੀਂ ਇੱਥੇ।
ਪਹਿਲਾਂ ਜਦੋਂ ਤੋਂ ਅਸੀਂ ਵੱਡੇ ਹੋਏ, ਆਪਦੇ ਪੇਕਿਆਂ ਤੋਂ ਵੀ ਇੱਥੇ ਕੰਮ ਵੇਖਿਆ ਨਹੀਂ ਸੀ ਜੀ। ਇੱਥੇ ਆ ਕੇ ਸਾਨੂੰ ਮੈਡਮ ਨੇ ਆਹ ਕੰਮ ਸਿਖਾਇਆ।
ਤਾਣਾ ਤਾਣ ਦੇ ਵਿੱਚ ਜੋ ਵੀ ਧਾਗੇ ਗਿਣਨੇ ਹੁੰਦੇ ਆ ਜਾਂ ਕੁਝ ਵੀ ਕਰਨਾ ਹੁੰਦਾ, ਰੂਲ ਦੇ ਉੱਤੇ ਇਕੱਠਾ ਵੀ ਕਰਦੇ ਆ ਸਾਰਾ।
ਉਹ ਤੇ ਇੱਕ ਦਿਨ ਵੀ ਘਰੇ ਰਹਿ ਪੈਣ ਤਾਂ ਸਾਡਾ ਤਾਂ ਸਰੀਰ ਹੀ ਐਂ ਹੋਇਆ ਪਿਆ ਜਾਣੀ ਕੁੱਟ ਕੇ ਬਹਾਏ ਹੁੰਦੇ ਆ।
ਮੇਰਾ ਨਾਮ ਰੂਪਸੀ ਗਰਗ ਹੈ। ਖੇਤੀ ਵਿਰਾਸਤ ਮਿਸ਼ਨ ਨਾਮ ਦੀ ਇੱਕ ਸੰਸਥਾ ਹੈ ਜੈਤੋ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਖੇਤੀ ਵਿਰਾਸਤ ਮਿਸ਼ਨ ਪਿਛਲੇ ਵੀਹ ਸਾਲਾਂ ਤੋਂ ਕੁਦਰਤੀ ਖੇਤੀ ਨੂੰ ਪ੍ਰਮੋਟ ਕਰ ਰਿਹਾ। ਕੁਦਰਤੀ ਖੇਤੀ ਦੇ ਵਿੱਚ ਸਾਡਾ ਸਿਹਤਮੰਦ ਭੋਜਨ, ਜ਼ਹਿਰ ਮੁਕਤ ਭੋਜਨ, ਚੰਗਾ ਸਮਾਜ ਤੇ ਚੰਗਾ ਵਾਤਾਵਰਨ, ਅਸੀਂ ਇਸ ਕੰਮ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ। ਔਰ ਭੋਜਨ ਦੀ ਲੜੀ ਦੇ ਨਾਲ ਨਾਲ ਅਸੀਂ ਦੇਖਿਆ ਕਿ ਜਿਹੜਾ ਸਾਡਾ ਕੱਪੜਾ ਹੈ, ਜਿਹੜਾ ਅਸੀਂ ਰੋਜ਼ ਵਰਤਦੇ ਹਾਂ ਪਹਿਨਣ ਦੇ ਵਿੱਚ, ਬਿਸਤਰਿਆਂ ਦੇ ਵਿੱਚ, ਤਾਂ ਉਹ ਵੀ ਸਾਡੇ ਖੇਤਾਂ ਤੋਂ ਆਉਂਦਾ ਸੀਗਾ। ਪਹਿਲਾਂ ਕਪਾਹ ਤੇ ਨਰਮਾ ਇੱਥੇ ਪੰਜਾਬ ਦੇ ਵਿੱਚ ਉਗਾਇਆ ਜਾਂਦਾ ਸੀਗਾ, ਪਰ ਪਿਛਲੇ ਕੁਝ ਸਮੇਂ ਦੇ ਵਿੱਚ ਇਹ ਸਾਰਾ ਬੀਟੀ ਕਾਟਨ ਇੱਥੇ ਹੋਣ ਲੱਗਿਆ ਔਰ ਜਿਹੜੀ ਕਪਾਹ ਪੱਟੀ ਹੈ ਉਹ ਹੌਲੀ ਹੌਲੀ ਜਾਂ ਤਾਂ ਝੋਨੇ ਵੱਲ ਸ਼ਿਫਟ ਹੋ ਗਈ ਜਾਂ ਜਿਹੜੀ ਕਾਟਨ ਹੋ ਵੀ ਰਹੀ ਹੈ ਉਹ ਬੀਟੀ ਕਾਟਨ ਹੈ। ਬੀਟੀ ਕਾਟਨ ਇੱਕ ਜੈਨੇਟਿਕਲੀ ਮੋਡੀਫਾਈਡ ਕਾਟਨ ਹੈ ਜਿਹਦੇ ਅੰਦਰ ਹੀ ਜ਼ਹਿਰ ਪਾਇਆ ਗਿਆ ਹੈ ਤਾਂ ਕਿ ਜਿਹੜੇ ਉਹਦੇ ਉੱਤੇ ਕੀਟ ਆਉਂਦੇ ਹੈ, ਪੈਸਟ ਆਉਂਦੇ ਹੈ, ਉਹ ਉਹਨੂੰ ਰਿਪੈਲ ਕਰੇ, ਉਹ ਜਿਹੜੇ ਕੀਟ ਹੈ ਉਹਦੇ ਤੇ ਹਮਲਾ ਨਾ ਕਰ ਸਕਣ। ਪਰ over a period of time ਇਹ ਦੇਖਿਆ ਗਿਆ ਕਿ ਜਿਹੜੀ ਕਾਟਨ ਨੂੰ ਕਿਹਾ ਗਿਆ ਸੀ ਕਿ ਉਹ ਕਿਸਾਨਾਂ ਦੇ ਲਈ ਲਾਭਦਾਇਕ ਸਿੱਧ ਹੋਏਗੀ, ਪਰ ਉਹਨੇ ਕਿਸਾਨਾਂ ਨੂੰ ਤੇ ਸਾਡੀ ਧਰਤੀ ਨੂੰ ਬਹੁਤ ਨੁਕਸਾਨ ਕੀਤਾ, ਕਿਉਂਕਿ ਬਹੁਤ ਜ਼ਿਆਦਾ ਪੈਸਟੀਸਾਈਡ ਸਪਰੇਅ ਕਾਟਨ ਦੇ ਉੱਤੇ ਹੋਇਆ। ਤੇ ਅਸੀਂ ਜਿਹੜਾ ਇਹ ਕੰਮ ਹੈ ਦੋ ਹਜ਼ਾਰ ਦੋ ਤੋਂ ਕਰ ਰਹੇ ਹਾਂ। ਵੈਸੇ ਤਾਂ ਬੀਟੀ ਕਾਟਨ ਦੇ ਖਿਲਾਫ ਖੇਤੀ ਵਿਰਾਸਤ ਮਿਸ਼ਨ ਨੇ ਕਾਫੀ ਵੱਡਾ ਕੈਂਪੇਨ ਲਿੱਤਾ। ਖੇਤੀ ਵਿਰਾਸਤ ਮਿਸ਼ਨ ਨੇ ਬੀਟੀ ਕਾਟਨ ਦੇ ਉੱਤੇ ਦੋ ਹਜ਼ਾਰ ਦੋ ਤੋਂ ਕੰਮ ਕਰਨਾ ਸ਼ੁਰੂ ਕੀਤਾ ਤੇ ਜਿਹੜੇ ਆਰਗੈਨਿਕ ਫਾਰਮਿੰਗ ਕਰਨ ਵਾਲੇ ਕਿਸਾਨ ਹੈ ਉਹ ਇਹਦੇ ਪੱਖ ਦੇ ਵਿੱਚ ਉਦੋਂ ਤੋਂ ਹੀ ਸੀਗੇ। ਪਰ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਕੁਦਰਤੀ ਤਰੀਕੇ ਨਾਲ ਦੇਸੀ ਕਪਾਹ ਉਗਾਇਆ ਹੋਇਆ ਤੇ ਦੇਸੀ ਨਰਮਾ ਕਿਸਾਨਾਂ ਤੋਂ ਉਗਵਾਇਆ ਹੋਇਆ, ਜਿਹਦੇ ਵਿੱਚ ਕਿ ਦੇਸੀ ਬੀਜ ਇਸਤੇਮਾਲ ਕੀਤੇ ਗਏ ਸੀ, non B T, non hybrid, non G M O, ਉਹ ਕਿਸਾਨਾਂ ਤੋਂ ਲੈ ਕੇ ਪਿੰਡ ਦੀਆਂ ਬੀਬੀਆਂ ਨੂੰ ਫਰੀਦਕੋਟ ਅਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਦਿੱਤਾ ਗਿਆ ਚਰਖੇ ਦੇ ਉੱਤੇ ਸੂਤ ਕਤਾਈ ਦੇ ਲਈ। ਤਾਂ ਇਹ ਇੱਕ ਪੂਰਾ ਸਿਸਟਮ ਸੀਗਾ ਕਿ ਖੇਤਾਂ ਦੇ ਵਿੱਚ ਕਪਾਹ ਨਰਮਾ ਉਗਾਇਆ ਜਾਏਗਾ, ਉਹਦੀ ਵਿਲਾਈ, ਪਿੰਜਾਈ, ਪੂਨੀਆਂ ਬਣਾ ਕੇ ਬੀਬੀਆਂ ਉਹਨੂੰ ਚਰਖੇ ਦੇ ਉੱਤੇ ਸੂਤ ਬਣਾਉਣਗੀਆਂ ਔਰ ਸੂਤ ਕੱਤਣ ਤੋਂ ਬਾਅਦ ਉਹਦਾ ਕੱਪੜਾ ਬਣੇਗਾ, ਖੱਦਰ ਬਣੇਗਾ, ਦਰੀਆਂ ਬਣਨਗੀਆਂ, ਜਿਹੜੀ ਕਿ ਵਿਆਹ ਸ਼ਾਦੀਆਂ ਦੇ ਵਿੱਚ ਬੇਟੀਆਂ ਨੂੰ ਜਾਂ ਘਰ ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ। ਤਾਂ ਅਸੀਂ ਦੇਖਿਆ ਕਿ ਇਹ ਜਿਹੜੀ ਸਾਰੀ ਕੜੀ ਹੈ, ਇਹ ਡਿਸਟਰਬ ਹੋ ਗਈ, ਕਿਉਂਕਿ ਹੁਣ ਕਪਾਹ ਨਰਮਾ ਹੀ ਨਹੀਂ ਹੈ ਤੇ ਅੱਗੇ ਜਿਹੜੇ ਕਤਾਈ ਕਰਨ ਵਾਲੇ ਹੈ, ਚਰਖਿਆਂ ਦੇ ਉੱਤੇ ਜਿਹੜੇ ਕੰਮ ਕਰਦੇ ਸੀਗੇ, ਤਾਂ ਉਹਨਾਂ ਨੇ ਚਰਖੇ ਵੀ ਹੁਣ ਪਾਸੇ ਕਰਤੇ, ਕਈਆਂ ਨੇ ਚਰਖੇ ਤੋੜਤੇ, ਕਈਆਂ ਨੇ ਚਰਖੇ ਜਲਾਤੇ। ਔਰ ਫਿਰ ਜਿਹੜਾ ਇੱਕ ਬੁਣਕਰ ਸਮਾਜ ਸੀਗਾ, ਜੁਲਾਹਾ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਦੇ ਵਿੱਚ, ਤਾਂ ਵੀਵਰ ਵਾਲੀ ਜਿਹੜੀ ਕੈਟੇਗਰੀ ਸੀਗੀ, ਉਹ ਕੰਪਲੀਟਲੀ ਹੌਲੀ ਹੌਲੀ ਵੈਨਿਸ਼ ਹੁੰਦੀ ਗਈ, ਖਤਮ ਹੁੰਦੀ ਗਈ। ਤੇ ਅਸੀਂ ਪਿੰਡਾਂ 'ਚ ਜਾ ਕੇ ਦੇਖਿਆ ਕਿ ਕੋਈ ਵਿਰਲਾ ਹੀ ਇੱਕ ਅੱਧਾ ਬੁਣਕਰ ਬਚਿਆ ਔਰ ਬੀਬੀਆਂ ਜਿਹੜਾ ਘਰ ਘਰ ਦੇ ਵਿੱਚ ਖੱਡੀਆਂ ਬੁਣਦੀਆਂ ਸੀ, ਉਹ ਵੀ ਹੌਲੀ ਹੌਲੀ ਖਤਮ ਹੁੰਦਾ ਗਿਆ ਔਰ ਅਗਲੀ ਪੀੜ੍ਹੀ ਤੱਕ ਤਾਂ ਇਹ ਜਿਹੜਾ ਗਿਆਨ ਹੈ, ਇਹ ਜਿਹੜੀ ਕਲਾ ਹੈ, ਉਹ ਪਹੁੰਚ ਹੀ ਨਹੀਂ ਰਹੀ। ਇਹ ਜਿਹੜਾ ਐਜੂਕੇਸ਼ਨ ਦਾ ਇੱਕ ਪਲੇਟਫਾਰਮ ਸੀ, ਉਹ ਅੱਗੇ ਜਾ ਨਹੀਂ ਰਿਹਾ। ਫਿਰ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਅਸੀਂ ਇਸ ਕੰਮ ਨੂੰ ਰਿਵਾਈਵ ਕੀਤਾ ਕਿ ਕਿਸਾਨ ਕਾਟਨ ਲਗਾਉਣ ਔਰ ਬੀਬੀਆਂ ਉਹਨੂੰ ਪ੍ਰੋਸੈਸ ਕਰਨ ਤਾਂ ਕੱਪੜਾ ਬਣੇ। ਫਿਰ ਅਸੀਂ ਰਿਅਲਾਈਜ਼ ਕੀਤਾ ਕਿ ਇਹਦੇ ਵਿੱਚ ਤਾਂ ਇੱਕ ਇਕਨੋਮਿਕ ਓਪਰਚੁਨਿਟੀ ਵੀ ਹੈ ਕਿ ਬੀਬੀਆਂ ਨੂੰ ਘਰ ਬੈਠੇ ਰੋਜ਼ਗਾਰ ਮਿਲ ਸਕਦਾ। ਤਾਂ ਹੌਲੀ ਹੌਲੀ ਕਰਕੇ ਇਹ ਕੰਮ ਵਧਿਆ। ਅਸੀਂ ਜਿਹੜੀ ਇਹਦੇ ਵਿੱਚ ਟੈਕਨੀਕਲ ਚੀਜ਼ਾਂ ਹੈ, ਟੈਕਸਟਾਈਲ ਇੰਡਸਟਰੀ ਦੇ ਨਾਲ ਅਸੀਂ ਕੰਟੈਕਟ ਕੀਤਾ ਕਿ ਕਿਵੇਂ ਕਾਟਨ ਤੋਂ ਪ੍ਰੋਸੈਸਿੰਗ ਹੋਣੀ ਹੈ, ਕਿਵੇਂ ਸਪਿਨਿੰਗ ਹੋਣੀ ਹੈ, ਕਿਵੇਂ ਯਾਨ ਬਣਨਾ ਹੈ, ਕਿਵੇਂ ਵੀਵਿੰਗ ਹੋਣੀ ਹੈ। ਔਰ ਫਿਰ ਸਾਡੇ ਕੋਲ ਇੱਕ ਠੀਕ ਠਾਕ ਮਾਤਰਾ ਦੇ ਵਿੱਚ ਕਾਟਨ ਪ੍ਰੋਡਿਊਸ ਹੋਈ, ਉਸ ਕਾਟਨ ਦਾ ਅਸੀਂ ਧਾਗਾ ਬਣਾਇਆ ਔਰ ਫਿਰ ਅਸੀਂ ਪੰਜਾਬ ਦੇ ਵਿੱਚ ਬੁਣਕਰਾਂ ਨੂੰ, ਜੁਲਾਹਿਆਂ ਨੂੰ ਵੀ ਜ਼ਿੰਦਾ ਕੀਤਾ। ਹੁਣ ਅਸੀਂ ਜਿੱਥੇ ਖੜ੍ਹੇ ਹਾਂ, ਇਹ ਜੈਤੋ ਦੇ ਵਿੱਚ ਆਰਵੀ ਸ਼ਾਂਤੀ ਨਗਰ ਦੇ ਵਿੱਚ ਅਸੀਂ ਬੁਣਕਰ ਪਾਠਸ਼ਾਲਾ ਪਿਛਲੇ ਛੇ ਮਹੀਨਿਆਂ ਤੋਂ ਚਲਾ ਰਹੇ ਹਾਂ, ਜਿੱਥੇ ਅਸੀਂ ਪੱਚੀ ਬੀਬੀਆਂ ਨੂੰ ਵੀਵਿੰਗ ਦੀ ਟ੍ਰੇਨਿੰਗ ਦਿੱਤੀ ਹੈ। ਇਹ ਇੱਥੇ ਸਿੱਖਦੀਆਂ ਵੀ ਹੈ, ਇੱਥੇ ਕੱਪੜਾ ਵੀ ਬਣਾਉਂਦੀਆਂ ਤੇ ਹੌਲੀ ਹੌਲੀ ਸਾਡੀ ਕੋਸ਼ਿਸ਼ ਹੈ ਕਿ ਜੈਤੋ ਦੇ ਵਿੱਚ ਅਸੀਂ ਕੋਈ ਪੰਜਾਹ ਸੱਠ ਹੋਰ ਬੀਬੀਆਂ ਨੂੰ ਇਹ ਬੁਣਕਰੀ ਦਾ ਕੰਮ ਸਿਖਾਈਏ ਤਾਂ ਕਿ ਇਹ ਕਲਾ ਵੀ ਜ਼ਿੰਦਾ ਰਹੇ, ਹੱਥ ਦਾ ਕੱਪੜਾ ਵੀ ਬਣਦਾ ਰਹੇ, ਕਿਉਂਕਿ ਹੱਥ ਦੇ ਕੱਪੜੇ ਦੀ ਇੱਕ ਆਪਣੀ ਪਹਿਚਾਣ ਹੈ। ਉਹਦਾ ਜਿਹੜਾ ਟੈਕਸਚਰ ਹੈ, ਉਹਦਾ ਜਿਹੜਾ ਫੀਲ ਹੈ, ਉਹ ਮਸ਼ੀਨ ਦੇ ਕੱਪੜੇ ਨਾਲੋਂ ਬਿਲਕੁਲ ਅਲੱਗ ਹੈ। ਸਰਦੀ ਗਰਮੀ ਦੇ ਵਿੱਚ ਇਹ ਕੱਪੜਾ ਬਹੁਤ ਚੰਗਾ ਰਹਿੰਦਾ ਹੈ। ਤਾਂ ਇਸ ਤਰ੍ਹਾਂ ਕਰਕੇ ਅਸੀਂ ਇਹ ਕੰਮ ਨੂੰ ਕਰ ਰਹੇ ਹਾਂ। ਇਹ ਜਿਹੜੀ ਸਾਡੀ ਬੁਣਕਰ ਪਾਠਸ਼ਾਲਾ ਹੈ, ਇਹ ਇੱਕ ਸਕੂਲ ਦੀ ਤਰ੍ਹਾਂ ਹੀ ਹੈ, ਜਿੱਥੇ ਟੀਚਰ ਵੀ ਹੈ ਤੇ ਸਟੂਡੈਂਟ ਵੀ ਹੈ। ਤੇ ਇਹ ਸ਼ਿੰਦਰ ਕੌਰ ਜੀ ਹੈ, ਇਹਨਾਂ ਦਾ ਪਿੰਡ ਹੈ ਡੋਡ, ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਇਹ ਗਿਆਰਾਂ ਸਾਲ ਦੇ ਸੀਗੇ ਜਦੋਂ ਤੋਂ ਇਹ ਖੱਡੀ ਬੁਣ ਰਹੇ ਆ ਤੇ ਇੱਥੇ ਆ ਕੇ ਇਹ ਸਾਰੀਆਂ ਬੀਬੀਆਂ ਨੂੰ, ਭੈਣਾਂ ਨੂੰ, ਨਵੀਂ ਕੁੜੀਆਂ ਨੂੰ ਖੱਡੀ ਦਾ ਕੰਮ ਸਿਖਾਉਂਦੇ ਆ। ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਆਂਟੀ, ਤੁਸੀਂ ਦੱਸੋ ਆਪਣੇ ਕੰਮ ਦੇ ਬਾਰੇ।
ਅਸੀਂ ਮੈਂ ਦਸ ਸਾਲ ਦੀ ਸੀ ਜੀ ਜਦੋਂ ਜੀ ਖੱਡੀ ਬੁਣਨ ਲੱਗੇ ਜੀ, ਅਤੇ ਮੇਰਾ ਫਿਰ ਮਨ ਇੰਨਾ ਹੀ ਲੱਗਿਆ ਕਰੇ, ਮੈਂ ਬਹੁਤ ਬੀਬੀਆਂ ਸਿਖਾਈਆਂ ਪਿੰਡ ਆਪਦੇ ਪੇਕੀ ਵੀ, ਸਹੁਰੀ ਆ ਕੇ ਵੀ ਨਹੀਂ ਮੈਂ ਛੱਡੀ ਤਾਣੀ। ਮੁੜ ਕੇ ਜਦੋਂ ਹੁਣ ਪੰਜ ਸਾਲ ਹੋ ਗਏ ਨੂੰ ਸੀ, ਮੈਡਮ ਮੇਰੇ ਨਾਲ ਜੁੜ ਗਏ। ਇਹਦਾ ਕੱਪੜਾ ਕੁੱਪੜਾ ਬੁਣਦੇ ਸੀ, ਫਿਰ ਇਹ ਪਿੰਡਾਂ ਪਿੰਡਾਂ 'ਚ ਜਾਂਦੀ ਸੀ ਵਿਚਾਰੀ, ਸਾਰੇ ਫਿਰ ਵਿਖਾਉਂਦੀ ਸੀ ਪੇਟੀਆਂ 'ਚੋਂ ਕੱਢ ਕੱਢ ਕੇ। ਫਿਰ ਇਹ ਉੱਥੇ ਮੈਂ ਘਰਾਂ 'ਚ ਇਹਦਾ ਕੰਮ ਦਵਾਇਆ ਦਵੂਇਆ ਬਹੁਤ। ਤੈਅ ਕਰ ਕਰਕੇ ਮੁੜ ਕੇ ਇਹ ਮੇਰੇ ਨਾਲ ਰਾਇ ਕਰਨ ਲੱਗ ਪਈ ਵੀ ਆਪਾਂ ਐਂ ਕਰਕੇ ਵੀ ਖੱਡੀਆਂ 'ਚ ਲੱਗ ਗਏ। ਮੈਨੂੰ ਬਹੁਤ ਚਾਅ ਚੜ੍ਹਿਆ ਅਤੇ ਪਰ ਮੇਰੇ ਮਨ 'ਚ ਇੱਛਾ ਪਹਿਲਾਂ ਤੋਂ ਹੀ ਸੀ ਵੀ ਖੱਡੀਆਂ ਲੈਣ ਉਹ ਲੈਣ, ਸਾਡੇ ਖੱਡੀਆਂ ਲੱਗਣ, ਅਤੇ ਮੈਨੂੰ ਬਹੁਤ ਸ਼ੌਂਕ ਸੀ। ਹੁਣ ਇੱਥੇ ਮੈਂ ਪੱਚੀ ਬੀਬੀਆਂ ਨੂੰ ਸਿਖਾ ਰਹੀ ਹਾਂ ਅਤੇ ਬਹੁਤ ਸਾਡਾ ਸੋਹਣਾ ਕੰਮ ਚੱਲਿਆ। ਬੀਬੀਆਂ ਵੀ ਇੱਕ ਦਿਨ ਨਹੀਂ ਘਰੇ ਰਹਿੰਦੀਆਂ, ਸਾਡਾ ਬਹੁਤ ਜੀਅ ਲੱਗਦਾ ਅਤੇ ਬਹੁਤ ਸੋਹਣਾ ਸਾਡਾ ਕੰਮ ਚੱਲਿਆ। ਸਾਡਾ ਅੱਗੇ ਕੰਮ ਵਧਣਾ ਚਾਹੀਦਾ ਅਤੇ ਸ਼ੌਂਕ ਬਹੁਤ ਸਾਨੂੰ ਇਹ ਕੰਮ ਦਾ ਅਤੇ ਬਹੁਤ ਮੈਨੂੰ ਚਾਅ ਚੜ੍ਹਿਆ ਜਦੋਂ ਇਹਨੇ ਆਖਿਆ ਵੀ ਅਸੀਂ ਇਹ ਕੰਮ ਕਰਨਾ ਹੀ ਕਰਨਾ ਖੱਡੀਆਂ ਦਾ। ਮੈਂ ਆਖਿਆ ਆਹ ਤਾਂ ਬਹੁਤ ਸੋਹਣੀ ਸਦੀ ਜਾਗ ਪਈ ਦੂਰੀ ਆ, ਜਿਹੜੀ ਤੀਹ ਸਾਲ ਹੋ ਗਏ ਛੱਡੀ ਪਈ ਨੂੰ ਅਤੇ ਆਪਣੀ ਫੇਰ ਜਾਗ ਪਈ। ਅਤੇ ਨਹੀਂ ਬੀਬੀਆਂ ਚਰਖਾ ਹੀ ਨਹੀਂ ਜਾਣਦੀਆਂ ਸੀ ਵੀ ਕਿਵੇਂ ਹੁੰਦਾ, ਅਤੇ ਜਿਹੜਾ ਹੁਣ ਇਹਨਾਂ ਨੇ ਦੂਰੀ ਵਾਰ ਕੰਮ ਸਟਾਰਟ ਕਰ ਲਿਆ, ਬਹੁਤ ਧੰਨਵਾਦ ਇਹਨਾਂ ਦਾ।
ਤੇ ਇੱਥੇ ਜਿਹੜੀ ਹੁਣ ਬੀਬੀਆਂ ਸਿੱਖ ਰਹੀਆਂ, ਕੀ ਲੱਗਦਾ ਤੁਹਾਨੂੰ ਵੀ ਕਿੰਨਾ ਕੁ ਸਿੱਖ ਚੁੱਕੀਆਂ ਤੇ ਕਦੋਂ ਤੱਕ ਚੰਗਾ ਕੱਪੜਾ ਬਣਾਉਣਾ ਸ਼ੁਰੂ ਕਰ ਦੇਣਗੀਆਂ?
ਨਹੀਂ, ਬਹੁਤ ਸੋਹਣਾ ਸਿੱਖੀ ਜਾਂਦੀਆਂ ਅਤੇ ਬਹੁਤ ਸੋਹਣੀ ਸਿੱਖ ਲਈਆਂ ਅਤੇ ਬਹੁਤ ਸਾਫ਼ ਕੱਪੜਾ ਹੁਣ ਬਣੀ ਜਾਂਦਾ। ਅਤੇ ਜੀ ਵੀ ਉਹ ਤਾਂ ਹੁਣ ਜਿਹੜੇ ਘਰੇ ਵੀ ਰਹਿਣ ਆਪਾਂ ਵੀ ਖੱਡੀਆਂ ਆ ਜਾਣ ਤੋਂ ਸਾਡੀ ਜਗ੍ਹਾ ਤਿਆਰ ਹੁੰਦੀ ਹੈ ਅਤੇ ਉਹ ਆਂਦੀਆਂ ਵੀ ਸਾਨੂੰ ਸੱਦੋ।
ਖੱਡੀ ਨਾਲ ਮੈਡੀਟੇਸ਼ਨ ਦਾ ਜੁੜ।
ਜਦੋਂ ਤੁਸੀਂ ਕਹਿੰਦੇ ਹੋ ਵੀ ਮੈਂ ਜਦੋਂ ਤੱਕ ਖੱਡੀ ਤੇ ਨਾ ਬੈਠਾ ਮੈਨੂੰ ਸਬਰ ਨਹੀਂ ਆਉਂਦਾ, ਤਾਂ ਐਸਾ ਐਸਾ ਖੱਡੀ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਹਾਂ, ਨਹੀਂ ਆਉਂਦਾ। ਹਾਂ, ਮੈਨੂੰ ਐਂ ਲੱਗਦਾ ਮਨ ਵੀ ਮੈਂ ਬੁਣੀ ਜਾਵਾਂ ਅਤੇ ਵੀ ਕੱਪੜਾ ਬਹੁਤ ਸੋਹਣਾ ਲੱਗਦਾ ਇਹ। ਨਾਲੇ ਇਹ ਕੱਪੜਾ ਤਾਂ ਆਪਾਂ ਨੂੰ ਜਿਉਣ ਮਰਨੇ ਦਾ ਪੜਦਾ ਪਹਿਲਾਂ ਤੋਂ ਹੀ, ਘਰ ਦਾ ਬੁਣਿਆ ਵਾ ਕੱਪੜਾ, ਅਤੇ ਮੁੱਲ ਤਾਂ ਆਪਾਂ ਜਦੋਂ ਮਰਜ਼ੀ ਲੈ ਲਈਏ। ਅਤੇ ਹੁਣ ਤਾਂ ਹੀ ਜਾਂ ਮੈਨੂੰ ਚਾਅ ਚੜ੍ਹਿਆ ਵੀ ਕਿਉਂ ਇਹ ਬੰਦ ਹੋ ਰਿਹਾ ਸੀ, ਵੀ ਹੁਣ ਸਟਾਰਟ ਹੋ ਗਿਆ।
ਮਾਨਸਿਕ ਜਿਵੇਂ ਸਟ੍ਰੈਸ ਅੱਜ ਕੱਲ੍ਹ ਬੜਾ
ਬਹੁਤ ਹੌਸਲਾ।
ਜਿਵੇਂ ਬੀਬੀਆਂ ਘਰੇ ਵਿਹਲੀ ਬੈਠੀ ਰਹਿੰਦੀ ਹੈ ਤੇ ਇੱਥੇ ਜਿਹੜੀ ਸਾਡੇ ਕੋਲ ਆਉਂਦੀ ਹੈ, ਤਾਂ ਉਹਨਾਂ ਦੀ ਮਾਨਸਿਕਤਾ ਤੇ ਤੁਹਾਨੂੰ ਕਿਵੇਂ ਦਾ ਬਦਲਾਵ ਲੱਗਦਾ ਵੀ ਕਿਵੇਂ ਉਹਨਾਂ ਦਾ ਮਨ ਰਹਿੰਦਾ ਹੈ, ਕਿਵੇਂ ਉਹਨਾਂ ਦਾ ਸਰੀਰ ਰਹਿੰਦਾ ਇਸ ਕੰਮ ਨੂੰ ਕਰਨ ਦੇ ਨਾਲ?
ਹਾਂ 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 ਉਹਨਾਂ ਦਾ ਤਾਂ ਬਹੁਤ ਜੀ, ਉਹ ਤਾਂ ਇੱਕ ਦਿਨ ਵੀ ਘਰੇ ਰਹਿ ਪੈਣ ਤਾਂ ਆਖਦੇ ਸਾਡਾ ਤਾਂ ਸਰੀਰ ਹੀ ਐਂ ਹੋਇਆ ਪਿਆ ਜਾਣੀ ਕੁੱਟ ਕੇ ਬਾਏ ਹੁੰਦੇ ਆ। ਅਤੇ ਜਦੋਂ ਇੱਥੇ ਕੰਮ ਕਰਦੇ ਤਾਂ ਐਂ ਲੱਗਦਾ ਵੀ ਜਾਣੀ ਬਾਹਲਾ ਹੌਸਲਾ ਕੰਮ ਦਾ, ਸਾਨੂੰ ਸਦੀ ਥਕੇਵਾਂ ਨਹੀਂ ਆਉਂਦਾ। ਅਤੇ ਆਹ ਤਾਂ ਸਾਰੀਆਂ ਹੀ ਆਂਦੀਆਂ ਵੀ ਸ਼ਾਬਾਸ਼ ਇਹਨਾਂ ਦੀ ਜਿਹੜੇ ਇਹ ਕੰਮ ਤੋਰਿਆ, ਸਗੋਂ ਦੀ ਬੀਬੀਆਂ ਕੰਮ ਲੱਗੀਆਂ ਨਹੀਂ, ਘਰੇ ਬੈਠੀਆਂ ਰਹਿੰਦੀਆਂ, ਵੀਹ ਰੋਗ ਲੱਗਦੇ ਘਰੇ ਬੈਠਿਆਂ ਨੂੰ। ਅਤੇ ਜੇ ਹੁਣ ਆਪਾਂ ਮਨ ਇੱਕ ਅੱਡਾ ਕੱਢਿਆ, ਦਸ ਛਿੱਲੜ ਕੋਲੇ ਆ ਗਏ ਤਾਂ ਬੁੜੀ ਨੂੰ ਚਾਅ ਚੜ੍ਹ ਜਾਂਦਾ ਵੀ ਮੇਰੇ ਕੋਲ ਹੈਗੇ ਆ। ਅਤੇ ਕਿੱਥੇ ਉਹ ਘਰੇ ਜਦੋਂ ਕੋਲੇ ਜੇਬ 'ਚ ਕੋਈ ਹੋਣਾ ਨਾ ਵੀ ਲੜਾਈਆਂ ਪਈਆਂ ਰਹਿੰਦੀਆਂ, ਅਤੇ ਕਿੱਥੇ ਕੰਮ ਕਰਕੇ ਆਪਣਾ ਹੁਣ ਸੁੱਖ ਨਾਲ ਦੋ ਪੈਸੇ ਵੀ ਆ ਗਏ ਤਾਂ ਵੀ ਚੱਲ ਇੰਨੇ ਨਾਲ ਹੌਸਲਾ ਵੀ ਇਹ ਸਾਡਾ ਕੰਮ ਹੈ। ਜਾਂ ਹੁਣ ਹੀ ਉਹ ਬੀਬੀਆਂ ਤਾਂ ਆਖੀ ਜਾਂਦੀਆਂ ਕਿਤੇ ਸਾਡਾ ਕੰਮ ਨਾ ਰੋਕਦਾ, ਜੋ ਕਰੀ ਚੱਲਣਾ ਸੀ ਤਾਂ ਕੰਮ ਲੱਗੀਆਂ ਪਈਆਂ ਤਾਂ ਚਾਅ ਨਾਲ ਹੀ।
ਇੱਕ ਦਿਨ ਘਰੇ ਲਾਉ ਜੇ ਆਖਦੀਆਂ ਨੇ ਵੀ ਲਾਉਣੇ ਜਾਣਾ ਤਾਂ ਵੀ ਆਂਦੀਆਂ, ਅੱਜ ਨਹੀਂ ਜਾਂਦੀਆਂ, ਜੀ ਨਹੀਂ ਲੱਗਣਾ ਸਾਡਾ ਤਾਂ।
ਇਹ ਜਿਹੜਾ ਆਪਾਂ ਕਿਸਾਨਾਂ ਤੋਂ ਦੇਸੀ ਕਪਾਹ ਤੇ ਨਰਮਾ ਲੈਂਦੇ ਹਾਂ, ਫਿਰ ਇਹਨੂੰ ਕਤਵਾਉਂਦੇ ਹਾਂ, ਤਾਂ ਦੇਸੀ ਸੂਤ ਨਾਲ ਦੇਸੀ ਕੱਪੜਾ ਇਹ ਤਿਆਰ ਹੁੰਦਾ ਆਪਣਾ।
ਹਾਂਜੀ। ਹਾਂ ਹਾਂ
ਇਹਦੇ ਬਾਰੇ ਤੁਸੀਂ ਕੀ ਕਹੋਗੇ, ਜਿਹੜਾ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਵੀ ਕੰਮ ਹੋ ਰਿਹਾ, ਬੀਬੀਆਂ ਦੇ ਨਾਲ ਵੀ ਕੰਮ ਹੋ ਰਿਹਾ?
ਹਾਂ, ਇਹ ਫਿਰ ਆਪਾਂ ਹੁਣ ਨਰਮਾ ਕਪਾਹ ਇਹ ਵਜਾਉਂਦੇ ਆ ਜੀ, ਰੂਸੀ ਮੈਡਮ ਹਰੀ ਸਾਰੇ, ਬਾਈ ਗੋਰੇ ਹਰੇ ਸਾਰੇ, ਫਿਰ ਇਹ ਵਜਾ ਕੇ ਫਿਰ ਇਹ ਖਰੀਦ ਕਰਦੇ ਆ, ਫਿਰ ਪੰਜਾ ਕੇ ਲਿਆਉਂਦੇ ਆ, ਫਿਰ ਬੀਬੀਆਂ ਤੋਂ ਕਤਾਉਂਦੇ ਆ, ਕੱਤਣ ਵਾਲੀਆਂ ਭਾਲਦੇ ਆ, ਉਹਨਾਂ ਤੋਂ ਕਤਾਉਂਦੇ ਆ, ਫਿਰ ਅਸੀਂ ਕੱਪੜਾ ਤਿਆਰ ਕਰਦੇ ਹਾਂ ਉਹ ਜੇ।
ਇੱਥੇ ਜਿਹੜਾ ਤੁਹਾਡਾ ਰੋਲ ਹੈ ਉਹ ਇੱਕ ਅਧਿਆਪਕ ਦੀ ਤਰ੍ਹਾਂ ਬਈ ਤੁਸੀਂ ਸਾਰਿਆਂ ਨੂੰ ਦੱਸਣਾ ਹੈ, ਸਿਖਾਉਣਾ ਹੈ, ਤਾਂ ਤੁਹਾਨੂੰ ਅੰਦਰੋਂ ਕਿਵੇਂ ਦਾ ਮਹਿਸੂਸ ਹੁੰਦਾ?
ਹਾਂ। ਹਾਂਜੀ। ਹਾਂ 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 ਹਾਂ।
ਕਿਉਂਕਿ ਤੁਸੀਂ ਤਾਂ ਹੁਣ ਤੱਕ ਆਪਣੇ ਘਰੇ ਹੀ ਬੁਣਦੇ ਰਹੇ ਸੀਗੇ ਜਿਹੜਾ ਵੀ ਕੱਪੜਾ ਬੁਣਿਆ, ਇਹ ਤਾਂ ਪਿਛਲੇ ਛੇ ਸੱਤ ਮਹੀਨਿਆਂ ਤੋਂ ਤੁਸੀਂ ਇੱਥੇ ਆ ਕੇ ਸਾਰਿਆਂ ਨੂੰ ਸਿਖਾ ਰਹੇ ਹੋ, ਤਾਂ ਸਿੱਖਣ ਵਾਲਿਆਂ ਦਾ ਤੇ ਤੁਹਾਡਾ ਕਿਵੇਂ ਦਾ ਰਹਿੰਦਾ ਜਦੋਂ ਤੁਸੀਂ ਇੱਕ ਦੂਜੇ ਨੂੰ ਦੱਸਦੇ ਹੋ?
ਹਾਂ ਹਾਂ, ਘਰੇ ਹੀ ਬੁਣਦੇ ਰਹੇ। ਹਾਂ ਹਾਂ। ਹਾਂ ਹਾਂ। ਮੇਰਾ ਆਏਂ ਰਹਿੰਦਾ ਮਨ, ਉਹੀ ਆਂਦੇ ਵੀ ਅਸੀਂ ਸਿੱਖਣਾ ਚਾਹੁੰਦੇ ਹਾਂ, ਤੇ ਨਾਲੇ ਦਾ ਮੇਰਾ ਵੀ ਸਿਖਾਉਣ ਨੂੰ ਬਹੁਤ ਚਿੱਤ ਕਰਦਾ, ਉਹ ਵੀ ਆਂਦੀਆਂ ਅਸੀਂ ਸਿੱਖਣਾ ਚਾਹੁੰਦੇ ਹਾਂ, ਉਹ ਵੀ ਆਂਦੀਆਂ ਅਸੀਂ ਬਹੁਤ ਸਾਡਾ ਦਿਲ ਲੱਗਦਾ। ਉਹ ਆਂਦੇ ਅਸੀਂ ਤਾਂ ਸਦੀ ਵੇਖ ਕੇ ਅਸੀਂ ਜਾਣਦੇ ਨਹੀਂ ਸੀ ਵੀ ਕੀ ਚੀਜ਼ ਹੁੰਦੀ ਹੈ ਇਹ। ਬਹੁਤ ਵਧੀਆ ਕੰਮ ਹੈ ਇਹ ਤਾਂ ਜਿਹੜਾ ਸਟਾਰਟ ਕੀਤਾ, ਨਾਲੇ ਜੀਅ ਲੱਗਦਾ, ਨਾਲੇ ਹੱਡ ਪੈਰ ਨਹੀਂ ਦੁਖਦੇ, ਇਹ ਤਾਂ ਦਵਾਈ ਹੈ ਇੱਕ ਹਿਸਾਬ ਦੀ।
ਤੁਸੀਂ ਕਹਿੰਦੇ ਹੋ ਨਾ ਬਈ ਇਹ ਤਾਂ ਉਹ ਹੈ, ਨਸ਼ਾ ਹੈ, ਉਹ ਕਿ ਉਹ ਕਿਵੇਂ ਕਹਿੰਦੇ ਹੋ?
ਹਾਂ, ਨਸ਼ਾ ਹੀ, ਹਾਂ।
ਨਸ਼ੇ ਨੂੰ ਤਾਂ ਲੋਕ ਬੁਰਾ ਮੰਨਦੇ ਆ ਤੇ ਤੁਸੀਂ ਕਹਿੰਦੇ ਹੋ ਖੱਡੀ ਨਸ਼ਾ ਹੈ,
ਉਹ ਤਾਂ ਮੈਨੂੰ ਖੱਡੀ ਦਾ ਨਸ਼ਾ, ਮੈਂ ਹੁਣ ਇੱਥੇ ਕੰਮ ਕਰਦੀ ਹਾਂ, ਮੈਂ ਘਰ ਜਾ ਕੇ ਵੀ ਇੱਕ ਘੰਟਾ ਲਾਉਣਾ ਹੀ ਲਾਉਣਾ, ਜਿੰਨੇ ਚਿਰ ਮੈਂ ਲਾਵਾਂ ਨਾ ਉਨੇ ਚਿਰ ਮੈਨੂੰ ਟੇਕ ਨਹੀਂ ਆਉਂਦੀ। ਘਰ ਦੇ ਕਹਿਣਗੇ ਹੁਣ ਤੂੰ ਉੱਥੋਂ ਥੱਕੀ ਆਈ ਆਂ, ਕੀ ਕਰਨਾ? ਨਹੀਂ, ਮੈਂ ਕਿਹਾ ਜਿੰਨੇ ਚਿਰ ਮੈਂ ਘੰਟਾ ਲਾਉਂਦੀ ਨਹੀਂ ਉਨੇ ਚਿਰ ਮੈਨੂੰ ਟੇਕ ਨਹੀਂ ਆਉਂਦੀ। ਘਰ ਜਾ ਕੇ ਵੀ ਲਾਉਣਾ।
ਵੀ ਤੁਹਾਨੂੰ ਸ਼ਾਂਤੀ ਜੀ ਨਹੀਂ ਮਿਲਦੀ ਜਦੋਂ ਤੱਕ।
ਹਾਂ, ਮਿਲਦੀ ਨਹੀਂ। ਤੇ ਫਿਰ ਆਏ ਨਹੀਂ ਵੀ ਕੋਈ ਜਾਂ ਧਾਗਾ ਟੁੱਟ ਗਿਆ ਵੀ ਇਹ ਮੇਰਾ ਚਿੱਤ ਆਕੇਗਾ ਨਾ ਜੀ ਲੱਗੂਗਾ, ਆਏ ਨਹੀਂ। ਸਾਰਾ ਪਿੰਡ ਹੀ ਆਖ ਦਿੰਦਾ ਡੋੜ ਵੀ ਇਹਦਾ ਚਿੱਤ ਕਿਉਂ ਨਹੀਂ ਆਖਦਾ, ਸਾਰੀ ਤੇ ਧਾਗਾ ਤੇ ਮੱਥਾ ਮਾਰੀ ਜਾਂਦੀ, ਧਾਗਾ ਤੇ ਮੱਥਾ ਮਾਰੀ ਜਾਂਦੀ।
ਇਹ ਜਿਹੜਾ ਖੱਡੀ ਦਾ ਕੰਮ ਹੈ ਜਾਂ ਆਪਾਂ ਜਿਵੇਂ ਹੱਥੀਂ ਕਿਰਤ ਕਰਦੇ ਹਾਂ, ਤਾਂ ਇਹਦੇ ਵਿੱਚ ਤੁਸੀਂ ਸਬਰ, ਸੰਤੋਖ ਤੇ ਸੰਤੁਸ਼ਟੀ ਦੀ ਜਿਹੜੀ ਰੋਟੀ ਕਹਿੰਦੇ ਆ ਵੀ ਬਰਕਤ ਦੀ ਰੋਟੀ ਦਾਤਾ ਦਿੰਦਾ, ਤਾਂ ਤੁਸੀਂ ਉਸ ਤਰ੍ਹਾਂ ਵੀ ਇਹਨੂੰ ਦੇਖ ਕੇ ਚੱਲਦੇ ਹੋ, ਜੋੜਦੇ ਹੋ ਇਸ ਕੰਮ ਨੂੰ ਉਹਦੇ ਨਾਲ ਵੀ?
ਹਾਂ ਹਾਂ। ਹਾਂ ਹਾਂ ਹਾਂ। ਹਾਂ, ਹਾਂਜੀ, ਹਾਂ ਹਾਂ ਹਾਂਜੀ, ਜੋੜਦੇ ਹਾਂ ਜੀ।
ਕਿਵੇਂ ਜੋੜਦੇ ਹੋ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਕੀ ਲੱਗਦਾ ਜਦੋਂ ਆਪਾਂ ਹੱਥੀਂ ਕੰਮ ਕਰਦੇ ਹਾਂ।
ਹੱਥੀਂ ਕੰਮ ਕਰਕੇ ਜੀ ਹੁਣ ਆਪਾਂ ਪਹਿਲਾਂ ਥੋੜ੍ਹੇ ਚਿਰ ਤੋਂ ਮਿਹਨਤ ਤੋਂ ਆਪਾਂ ਕਰ ਕਰਕੇ ਫਿਰ ਆਪਾਂ ਕੰਮ ਇਹ ਸਟਾਰਟ ਕਰ ਲੈਂਦੇ ਹਾਂ। ਸਦੀ ਇਹਦੇ ਵਿੱਚ ਆਪਾਂ ਕੰਮ ਕਰ ਕਰਕੇ ਅਤੇ ਕਿੰਨਾ ਕੁਛ ਬਣਾ ਲੈਂਦੇ ਹਾਂ ਆਪਦੀ ਕਿਰਤ ਕਮਾਈ ਕਰਕੇ। ਅਤੇ ਜਾਂ ਕਪਾਹ ਨਰਮੇ ਜਮਾਂ ਹੀ ਹਟ ਗਏ ਸੀ ਵੇਲੋ, ਅਤੇ ਸਦੀ ਹੁਣ ਇਹ ਆਪਾਂ ਬਜਾਉਣ ਲੱਗ ਪਏ ਤਾਂ ਵਧੀਆ ਹੋ ਗਿਆ। ਨਾਲੇ ਤਾਂ ਹੁਣ ਬੀਬੀਆਂ ਭੈਣਾਂ ਦਾ ਕੰਮ ਖੜ੍ਹਾ ਸੀ, ਉਹ ਚੱਲ ਪਿਆ ਆਪਣਾ ਸਾਰਿਆਂ ਦਾ। ਅਤੇ ਨਾਲੇ ਇਹ ਕੱਪੜੇ ਵਰਗੀ ਤਾਂ ਰੀਸ ਨਹੀਂ ਸਦੀ, ਇਹ ਤਾਂ ਠੰਡਾ ਹੁੰਦਾ ਸਦੀ, ਨਾ ਰੋਗ ਲੱਗਦੇ ਆ। ਹੁਣ ਕਿੰਨੇ ਰੋਗ ਲੱਗੇ ਪਏ ਦੁਨੀਆਂ ਨੂੰ, ਅਤੇ ਇਹ ਕੱਪੜੇ ਨਾਲ ਹੀ ਲੱਗੇ ਆ। ਕਿਉਂ ਸੂਤੀ ਹੁੰਦੇ ਆ, ਸੁੱਚੇ ਗਰਮੀ, ਅਤੇ ਇਹਨੂੰ ਪਾਲਾ ਤੇ ਠੰਡਾ ਠੰਡਾ, ਬਿੰਦ ਮੁੜਕਾ ਆ ਗਿਆ, ਪੱਖੇ ਦੀ ਲੋੜ ਨਹੀਂ, ਮਾੜੀ ਜਿਹੀ ਹਵਾ ਆਈ ਤੇ ਠੰਡਾ।
ਇਹ ਗੋਰਾ ਸਿੰਘ ਜੀ ਹੈ ਜੀ, ਇਹ ਸਾਡਾ ਜਿਹੜਾ ਕਿਸਾਨਾਂ ਦੇ ਵਿੱਚ ਕੰਮ ਹੈ ਕਪਾਹ ਔਰ ਨਰਮੇ ਦਾ, ਉਹ ਦੇਖਦੇ ਹਾਂ ਤੇ ਆਪ ਵੀ ਕੁਦਰਤੀ ਖੇਤੀ ਕਰਦੇ ਹਾਂ, ਚੈਨੇ ਪਿੰਡ ਦੇ ਹਾਂ। ਤੇ ਗੋਰਾ ਜੀ, ਤੁਸੀਂ ਦੱਸੋ ਵੀ ਤੁਸੀਂ ਪਿਛਲੇ ਦੋ ਸਾਲਾਂ ਤੋਂ ਜਾਂ ਤਿੰਨ ਸਾਲਾਂ ਤੋਂ ਕਿਸਾਨਾਂ ਦੇ ਵਿੱਚ ਵਿਚਰ ਰਹੇ ਹੋ ਕੁਦਰਤੀ ਤਰੀਕੇ ਨਾਲ ਕਪਾਹ ਦੇ ਨਰਮੇ ਦੇ ਵਿੱਚ, ਤਾਂ ਤੁਹਾਨੂੰ ਕੀ ਲੱਗਦਾ ਹੈ ਵੀ ਇਹ ਕਿਉਂ ਕਰਨਾ ਚਾਹੀਦਾ ਹੈ ਤੇ ਕਿਸਾਨ ਕੀ ਕਹਿੰਦੇ ਹੈ ਇਹਦੇ ਬਾਰੇ?
ਹਾਂਜੀ, ਸਤਿ ਸ੍ਰੀ ਅਕਾਲ। ਮੇਰਾ ਨਾਮ ਗੋਰਾ ਸਿੰਘ, ਮੇਰਾ ਪਿੰਡ ਚੈਨਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ। ਵੈਸੇ ਮੈਂ ਦੋ ਹਜ਼ਾਰ ਸੱਤ ਤੋਂ ਖੇਤੀ ਵਿਰਾਸਤ ਮਿਸ਼ਨ ਦੇ ਨਾਲ ਜੁੜਿਆ ਹੋਇਆ। ਖੇਤੀ ਵਿਰਾਸਤ ਮਿਸ਼ਨ ਦਾ ਜਿਹੜਾ ਮੁੱਖ ਉਦੇਸ਼ ਹੈਗਾ, ਕੁਦਰਤੀ ਖੇਤੀ, ਵਾਤਾਵਰਨ ਅਤੇ ਸਿਹਤ ਨੂੰ ਲੈ ਕੇ ਹੈਗਾ। ਆਮ ਅਸੀਂ ਗੱਲ ਕਰਦੇ ਸੀ ਖੁਰਾਕ ਦੀ, ਬਿਨਾਂ ਜ਼ਹਿਰਾਂ ਤੋਂ ਫਸਲਾਂ ਦੀ, ਉਹ ਤਾਂ ਇੱਕ ਸਾਡੀ ਖੁਰਾਕ ਸੀਗੀ ਅਤੇ ਇਹਦੇ ਨਾਲ ਹੀ ਸਾਡਾ ਜਿਹੜਾ ਮੁੱਖ ਅਸੀਂ ਆਪਦਾ ਤਨ ਢੱਕਣਾ, ਕੱਪੜੇ ਦੀ ਗੱਲ ਆਈ ਤਾਂ ਸਭ ਤੋਂ ਪਹਿਲਾਂ ਬੀਜ ਦੀ ਗੱਲ ਆਉਂਦੀ ਹੈ, ਕਿਉਂਕਿ ਸਾਡੇ ਨਾਲ ਬਹੁਤ ਸਾਰੇ ਇਹੋ ਜਿਹੇ ਕਿਸਾਨ ਆ ਜਿਹੜੇ ਦੋ ਹਜ਼ਾਰ ਪੰਜ ਤੋਂ ਖੇਤੀ ਵਿਰਾਸਤ ਮਿਸ਼ਨ ਦੇ ਨਾਲ ਜੁੜੇ ਹੋਏ ਨੇ, ਕੁਦਰਤੀ ਖੇਤੀ ਕਰਦੇ ਨੇ। ਕੁਛ ਇਹੋ ਜਿਹੇ ਕਿਸਾਨ ਆ ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਵਿੱਚ ਬੀਟੀ ਕਾਟਨ ਆਇਆ ਤੇ ਪਰ ਆਪਦੇ ਖੇਤਾਂ ਦੇ ਵਿੱਚ ਉਹ ਬੀਟੀ ਨੂੰ ਵੜਨ ਨਹੀਂ ਦਿੱਤਾ, ਤੇ ਉਹ ਦੇਸੀ ਨਰਮਾ ਹੀ ਉਗਾਉਂਦੇ ਸੀਗੇ। ਤੇ ਹੁਣ ਦੋ ਸਾਲਾਂ ਤਿੰਨ ਸਾਲਾਂ ਤੋਂ ਅਸੀਂ ਉਹ ਕਿਸਾਨਾਂ ਤੋਂ ਰੂੰ ਲੈ ਕੇ ਤੇ ਇੱਥੇ ਕੱਪੜਾ ਬਣਾਉਂਦੇ ਆ। ਬਹੁਤ ਕਿਸਾਨ ਖੁਸ਼ ਨੇ ਉਹ ਚੀਜ਼ ਨੂੰ ਲੈ ਕੇ ਵੀ ਜਿਹੜੀ ਅੱਗੇ ਸਾਡਾ ਵੀ ਬਿਨਾਂ ਕੈਮੀਕਲ ਤੋਂ ਅਤੇ ਦੇਸੀ ਤਰੀਕੇ ਦੇ ਨਾਲ ਦੇਸੀ ਬੀਜ ਤੋਂ ਜਿਹੜਾ ਸਾਡਾ ਅਸੀਂ ਕ ਰੂੰ ਜਾਂ ਨਰਮਾ ਕਪਾਹ ਤਿਆਰ ਕਰਦੇ ਸੀ, ਉਹਦੀ ਕਿਤੇ ਡਿਮਾਂਡ ਨਹੀਂ ਸੀਗੀ। ਪਰ ਆਹ ਸਾਡਾ ਇਹ ਤਰਿੰਜਣ ਦਾ ਕੰਮ ਤੋਰਨ ਦੇ ਨਾਲ ਉਹ ਖੁਸ਼ ਹੋਏ ਨੇ, ਕਿਉਂਕਿ ਉਹੀ ਉਹਨਾਂ ਦੇ ਖੇਤ ਦੇ ਵਿੱਚ ਉੱਗੀ ਕਪਾਹ ਜਾਂ ਨਰਮਾ ਅਤੇ ਉਹ ਆਪਣਾ ਉਸੇ ਦਾ ਹੀ ਉਹ ਕੱਪੜਾ ਪਹਿਨ ਰਹੇ ਆ ਅਤੇ ਕਿਸਾਨ ਇਸ ਤੋਂ ਬਹੁਤ ਖੁਸ਼ ਨੇ ਜੀ।
ਹੁਣ ਕਿੰਨੇ ਕਿਸਾਨ ਆਪਣੇ ਨਾਲ ਜੁੜੇ ਹੋਏ ਹੈ ਕਪਾਹ ਤੇ ਨਰਮੇ ਵਾਲੇ?
ਹਾਂ, ਪਿਛਲੇ ਸਾਲ ਸਾਡੇ ਨਾਲ ਪੰਦਰਾਂ ਕਿਸਾਨ ਸੀ ਅਤੇ ਐਤਕੀ ਮੈਨੂੰ ਲੱਗਦਾ ਪੱਚੀ ਕਿਸਾਨ ਸਾਡੇ ਨਾਲ ਇਸ ਕੁਦਰਤੀ ਖੇਤੀ ਦੇ ਵਿੱਚ ਦੇਸੀ ਤਰੀਕੇ ਦੇ ਨਾਲ ਦੇਸੀ ਕਪਾਹ ਨਰਮਾ ਦੇ ਬੀਜਣ ਵਾਲੇ ਕਿਸਾਨ ਸਾਡੇ ਨਾਲ ਆ ਜਾਣਗੇ ਐਤਕੀ।
ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈਗੇ ਆ ਇਹ?
ਇਹਦੇ ਵਿੱਚ ਜਿਵੇਂ ਫਰੀਦਕੋਟ ਹੈਗਾ, ਮੁਕਤਸਰ ਹੈਗਾ, ਅਬੋਹਰ ਹੈ, ਫਾਜ਼ਿਲਕਾ ਅਤੇ ਮੁਕਤਸਰ, ਅਤੇ ਨਾਲ ਸਾਡੇ ਜਿਵੇਂ ਸਰਸਾ ਜ਼ਿਲ੍ਹਾ ਹੈਗਾ ਹਰਿਆਣੇ ਦਾ, ਉੱਥੋਂ ਵੀ ਸਾਡੇ ਨਾਲ ਕਿਸਾਨ ਹੈਗੇ ਆ ਜੀ।
ਤੁਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ ਹੋ, ਜਿਵੇਂ ਝੋਨਾ ਤਾਂ ਇੱਕ ਬਹੁਤ ਸੌਖੀ ਫਸਲ ਹੈ, ਪਰ ਜਦੋਂ ਕਪਾਹ ਦੀ ਗੱਲ ਕਰੀਏ ਤਾਂ ਮਿਹਨਤ ਵੀ ਕਰਨੀ ਪੈਂਦੀ ਹੈ ਤੇ ਚੁਗਾਈ ਵੀ ਕਰਨੀ ਪੈਂਦੀ ਹੈ, ਤੇ ਅੱਜ ਕੱਲ੍ਹ ਅਸੀਂ ਸੁਣਦੇ ਹਾਂ ਕਿ ਚੁਗਾਈ ਕਰਨ ਵਾਲਿਆਂ ਦੀ ਵੀ ਦਿੱਕਤ ਹੈ। ਤਾਂ ਕਿਸਾਨ ਕੀ ਕਹਿੰਦੇ ਆ ਵੀ ਕਿਉਂ ਉਹ ਕਪਾਹ ਤੇ ਨਰਮੇ ਦੇ ਵੱਲ ਆਉਣਾ ਚਾਹੁੰਦੇ ਆ ਦੇਸੀ ਤਰੀਕੇ ਨਾਲ, ਕੀ ਕਾਰਨ ਹੈ?
ਕਾਰਨ ਸਭ ਤੋਂ ਵੱਡਾ ਤਾਂ ਇਹ, ਜਦੋਂ ਆਪਾਂ ਕੁਦਰਤੀ ਖੇਤੀ ਦੇ ਵਿੱਚ ਆਵਾਂਗੇ ਨਾ ਤਾਂ ਸਾਨੂੰ ਫਸਲੀ ਵਿਭਿੰਨਤਾ ਲਿਆਉਣੀ ਪੈਂਦੀ ਹੈ, ਫਸਲੀ ਚੱਕਰ ਬਣਾਉਣਾ ਪੈਂਦਾ। ਜੇ ਅਸੀਂ ਦੋ ਝੋਨਾ ਕਣਕ 'ਤੇ ਹੀ ਰਹਿਣਾ ਤਾਂ ਮੋਨੋ ਕਰੋਪ ਫਸਲਾਂ ਦੋਨੇ, ਇਸੇ ਕਰਕੇ ਉਹਦਾ ਝਾੜ ਵੀ ਨਹੀਂ ਆਉਂਦਾ, ਉਹਦੀ ਇੰਨੀ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਮਾਰਕੀਟ ਵਿੱਚ ਮੰਗ ਵੀ ਹੈ ਨਹੀਂ ਗੀ। ਅਤੇ ਜੇ ਅਸੀਂ ਨਰਮਾ ਲਾਉਣੇ ਆ, ਕਪਾਹ ਲਾਉਣੇ, ਤਾਂ ਉਹਦੇ ਵਿੱਚ ਸਾਡੇ ਕਈ ਪ੍ਰਕਾਰ ਦੀਆਂ ਹੋਰ ਚੀਜ਼ਾਂ ਨਾਲ ਫਸਲਾਂ ਬੀਜੀਆਂ ਜਾਂਦੀਆਂ, ਜਿਵੇਂ ਮੂੰਗੀ ਹੋ ਗਈ, ਦਾਲਾਂ ਹੋਊਗੀਆਂ, ਅਤੇ ਸਬਜ਼ੀ ਹੋਊਗਾ, ਉਹ ਉਹਦੇ ਨਾਲ ਹੁੰਦਾ, ਉਹ ਫਸਲੀ ਵਿਭਿੰਨਤਾ ਹੁੰਦੀ ਹੈ। ਉਹਦੇ ਨਾਲ ਜਿਹੜੀ ਆਉਣ ਵਾਲੀ ਫਸਲ ਨੂੰ ਵੀ ਚੰਗਾ ਝਾੜ ਮਿਲਣ ਦੀ ਚਾਂਸ ਬਣ ਜਾਂਦੇ। ਉਹਦੇ ਵਿੱਚ ਜਿਵੇਂ ਅਗਾਂਹ ਸਰ੍ਹੋਂ ਲਾਉਣੀ ਆ ਜਾਂ ਕਣਕ ਲਾਉਣੀ ਆ, ਉਹ 'ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਪੈਂਦਾ। ਇਸੇ ਕਰਕੇ ਕਿਸਾਨਾਂ ਨੂੰ ਉਹਦੇ ਵਿੱਚ ਜਿੱਥੇ ਤੁਸੀਂ ਕਹਿੰਦੇ ਵੀ ਲੇਬਰ ਦੀ ਵੀ ਸਮੱਸਿਆ ਆਉਂਦੀ ਹੈ, ਮਿਹਨਤ ਵੀ ਵੱਧ ਕਰਨੀ ਪੈਂਦੀ ਹੈ, ਤਾਂ ਉਹਦੇ ਨਾਲ ਉਹਨਾਂ ਨੂੰ ਫਾਇਦੇ ਵੀ ਬਹੁਤ ਹੁੰਦੇ ਆ। ਸਭ ਤੋਂ ਪਹਿਲਾ ਫਾਇਦਾ ਤਾਂ ਉਹਨਾਂ ਦੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਬਣੀ ਰਹਿੰਦੀ ਹੈ, ਉਹ ਕਮ ਨਹੀਂ ਹੁੰਦੀ ਗੀ। ਬਾਕੀ ਉਹਦੇ ਵਿੱਚੋਂ ਬਹੁਤ ਸਾਰੀਆਂ ਉਹਨਾਂ ਨੂੰ ਫਸਲਾਂ ਮਿਲ ਜਾਂਦੀਆਂ, ਬਾਕੀ ਉਹਨਾਂ ਨੂੰ ਬਾਲਣ ਮਿਲ ਜਾਂਦਾ ਹੈ। ਬਾਕੀ ਜਿਹੜਾ ਆਪਣਾ ਨੌ ਮਾਸ ਦਾ ਰਿਸ਼ਤਾ ਮਜ਼ਦੂਰ ਦੇ ਨਾਲ, ਉਹ ਖੇਤੀ ਦੇ ਨਾਲ ਜੁੜਿਆ ਰਹਿੰਦਾ ਹੈ। ਇਸੇ ਕਰਕੇ ਉਹ ਆਪਦੇ ਇਹ ਚੀਜ਼ ਨੂੰ ਪਹਿਲ ਦਿੰਦੇ ਨੇ।
ਹੂੰ ਇੱਕ ਮੈਂ ਸੁਣਿਆ ਪਸ਼ੂਆਂ ਦੇ ਲਈ ਪੱਠੇ ਵੀ ਹੋ ਜਾਂਦੇ ਆ ਜਦੋਂ ਆਪਾਂ
ਹਾਂ, ਪਸ਼ੂਆਂ ਦੇ ਲਈ ਪੱਠੇ ਵੀ ਆ, ਪਸ਼ੂਆਂ ਦੇ ਲਈ ਚਾਰਾ ਵੀ ਆ। ਜੇ ਆਪਾਂ ਨੂੰ ਗੱਲ ਕਰੀਏ, ਜਿਵੇਂ ਆਪਾਂ ਕਰਦੇ ਹਾਂ ਖੇਤੀ, ਉਹ ਜਿੱਥੇ ਜੀਵ ਬਾਸਪਤੀ ਨੂੰ ਪਾਲਣ ਅਤੇ ਬਾਸਪਤੀ ਜੀਵਾਂ ਨੂੰ ਪਾਲੇ, ਅਤੇ ਨਰਮਾ ਉਹਦੇ ਉਹ ਕਰੋਪ ਉਹਦੇ ਵਿੱਚ ਆਉਂਦੀ ਹੈ।
ਹੂੰ
ਜੇ ਉਹਦੇ ਖੇਤਾਂ 'ਚੋਂ ਵੀ ਬਾਹਰ ਜਾਂਦਾ ਅਤੇ ਜਿਹੜਾ ਖੇਤ ਦੇ ਵਿੱਚ ਆਉਂਦਾ ਮਲ ਮੂਤਰ, ਉਹ ਵੀ ਖੇਤ ਦੇ ਵਿੱਚ ਆਉਂਦਾ। ਜੇ ਪਸ਼ੂ ਉਹਦੇ ਵਿੱਚ, ਜਦੋਂ ਆਪਾਂ ਨਰਮੇ ਦੀ ਸਾਰੀ ਫਸਲ ਲੈ ਲੈਂਦੇ ਹਾਂ, ਛੱਟੀਆਂ ਖੜ੍ਹੀਆਂ ਰਹਿ ਜਾਂਦੀਆਂ, ਤਾਂ ਉਹਦੇ ਵਿੱਚ ਪਸ਼ੂ ਵੀ ਚਾਰੇ ਜਾਂਦੇ ਅਤੇ ਜਿਹੜਾ ਪਸ਼ੂਆਂ ਦਾ ਮਲ ਮੂਤਰ ਹੁੰਦਾ ਉਹ ਖੇਤ ਦੇ ਵਿੱਚ ਵਾਪਸ ਆ ਜਾਂਦਾ।
ਤੇ ਇੱਕ ਜਿਹੜਾ ਕਹਿੰਦੇ ਆ ਵੀ ਝੋਨੇ ਦੇ ਨਾਲ ਪਰਾਲੀ ਦੀ ਸਮੱਸਿਆ ਬਹੁਤ ਵੱਧ ਰਹੀ ਹੈ, ਤਾਂ ਉਹ ਕਪਾਹ ਦੇ ਵਿੱਚ ਕਿਵੇਂ?
ਇਹ ਉਹ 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 ਸਮੱਸਿਆ ਨਹੀਂ ਆਉਂਦੀ ਗੀ। ਆਮ ਸਭ ਤੋਂ ਵੱਡੀ ਹੁਣ ਝੋਨੇ ਦੀ ਸਮੱਸਿਆ, ਪਰਾਲੀ ਦੀ ਸਮੱਸਿਆ ਆਉਂਦੀ ਹੈ, ਅਤੇ ਪਰ ਇਹ ਨਰਮੇ ਦੇ ਵਿੱਚ ਕੋਈ ਸਮੱਸਿਆ ਹੀ ਨਹੀਂ ਆਉਂਦੀ ਉਹ ਚੀਜ਼ ਦੀ। ਨਾ ਅੱਗ ਲਾਉਣ ਦੀ ਲੋੜ ਆ, ਨਾ ਪਰਾਲੀ ਦੀ, ਕੋਈ ਹੋਰ ਕਿਸੇ ਤਰ੍ਹਾਂ ਦਾ ਵਾਤਾਵਰਨ।
ਤੇ ਜਿਹੜੇ ਕਪਾਹ ਔਰ ਨਰਮੇ ਦੇ ਵੜੇਵੇਂ ਹੁੰਦੇ ਆ, ਇਹ ਕਿਸ ਕੰਮ ਲਈ ਵਰਤੇ ਜਾਂਦੇ ਆ?
ਇਹ ਆ ਪਸ਼ੂਆਂ ਦੇ ਲਈ। ਆਪਾਂ ਵੜੇਵੇਂ ਪਾ ਕੇ ਉਹਦਾ ਦੁੱਧ ਦੀ ਮ- ਜਿਹੜੀ ਮਾਤਰਾ ਵੱਧਦੀ ਹੈ, ਉਹਦੇ ਘਿਓ ਦੀ ਮਾਤਰਾ ਉਹਦੇ ਵਿੱਚ ਵੱਧਦੀ ਜੇ ਪਸ਼ੂਆਂ ਨੂੰ ਆਪਾਂ ਚਾਰਦੇ ਹਾਂ।
ਮਤਲਬ ਕਹਿਣ ਦਾ ਵੀ ਕੱਪੜਾ ਵੀ ਮਿਲੂਗਾ ਆਪਾਂ ਨੂੰ, ਕਾਰੀਗਰਾਂ ਨੂੰ ਰੁਜ਼ਗਾਰ ਵੀ ਮਿਲੂਗਾ, ਪਸ਼ੂਆਂ ਮਜ਼ਦੂਰ ਨੂੰ ਵੀ ਰੋਜੀ ਰੋਟੀ ਮਿਲੂਗੀ ਤੇ ਪਸ਼ੂਆਂ ਦੇ ਲਈ ਚੰਗਾ ਭੋਜਨ ਵੀ ਹੋਏਗਾ।
ਹਾਂ, ਮਜ਼ਦੂਰ ਨੂੰ ਮਜ਼ਦੂਰ ਨੂੰ ਹਾਂ, ਬਾਕੀ ਖੇਤੀ ਦੇ ਲਈ ਸਭ ਦੇ ਖੇਤ ਮਿੱਟੀ ਦੇ ਲਈ ਸਭ ਤੋਂ ਬਿਹਤਰ ਆ ਉਹ, ਕਿਉਂ ਉਹਦੇ ਵਿੱਚ ਜਿਹੜੇ ਸੂਖਮ ਜੀਵਾਣੂ ਕੰਮ ਕਰਨਾ, ਉਹ ਸਾਰੇ ਤੱਤ ਉਹਦੇ ਵਿੱਚ ਮੌਜੂਦ ਰਹਿਣਗੇ।
ਤੇ ਹੂੰ ਤੇ ਪੰਜਾਬ ਦਾ ਜਿਵੇਂ ਪਾਣੀ ਖਤਮ ਹੁੰਦਾ ਜਾ ਰਿਹਾ, ਤਾਂ ਉਹ ਕਪਾਹ ਤੇ ਨਰਮੇ ਨਾਲ ਠੀਕ ਹੋ ਸਕਦਾ।
ਹਾਂ, ਉਹ ਠੀਕ ਹੋ ਸਕਦਾ, ਕਿਉਂਕਿ ਨਰਮੇ ਜਾਂ ਨੂੰ ਜਾਂ ਕਪਾਹ ਨੂੰ ਤਿੰਨ ਜਾਂ ਚਾਰ ਪਾਣੀ ਨਾਲ ਇਹ ਫਸਲ ਪਲ ਜਾਂਦੀ ਹੈ ਅਤੇ ਇਹਦੇ ਕਰਕੇ ਕੋਈ ਸਮੱਸਿਆ ਨਹੀਂ।
ਹੂੰ
ਉਹ ਜੇ ਨਹਿਰੀ ਪਾਣੀ ਵਗਦਾ ਤਾਂ ਨਹਿਰੀ ਪਾਣੀ ਨਾਲ ਹੀ ਉਹਦਾ ਉਹ ਸਾਰਾ ਠੀਕ ਹੋ ਜਾਂਦਾ, ਬਾਹਰੋਂ ਆਪਾਂ ਨੂੰ ਧਰਤੀ 'ਚੋਂ ਪਾਣੀ ਕੱਢਣ ਦੀ ਲੋੜ ਨਹੀਂ ਪੈਂਦੀ।
ਤੁਸੀਂ ਖੁਸ਼ ਹੋ ਇਹ ਕੰਮ ਕਿਸਾਨਾਂ ਦੇ ਵਿੱਚ ਕਰ?
ਬਹੁਤ ਖੁਸ਼ ਹਾਂ। ਮੈਨੂੰ ਇਹ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਆਪਦੇ ਪੰਜਾਬ ਦੇ ਲਈ, ਆਪਦੇ ਲੋਕਾਂ ਦੇ ਲਈ ਕੁਛ ਚੰਗਾ ਕੰਮ ਕਰ ਰਿਹਾ।
ਥੱਲੇ ਦੇਖੀ ਹੈ ਖੱਡੀ, ਉਹ ਛੋਟੀ ਖੱਡੀ ਹੈ ਜਿਹਦੇ ਵਿੱਚ ਘੱਟ ਵਰ ਦਾ ਕੱਪੜਾ ਬਣਦਾ। ਤੇ ਇਹ ਜਿਹੜੀ ਖੱਡੀ ਹੈ, ਇਹਨੂੰ ਫਲਾਈ ਸ਼ਟਲ ਲੂਮ ਕਹਿੰਦੇ ਆ। ਇਹ ਵੀ ਇੱਕ ਹੈਂਡਲੂਮ ਹੀ ਹੈ ਔਰ ਇਹਦੇ ਨਾਲ ਆਪਾਂ ਜ਼ਿਆਦਾ ਚੌੜਾਈ ਦਾ ਕੱਪੜਾ ਬਣਾ ਸਕਦੇ ਹਾਂ। ਇਹ ਸਾਡੇ ਨਾਲ ਹੈ ਸੁਨੇਹਾ ਦੇਵੀ। ਹੋਰ ਕਿਵੇਂ ਹੋ?
ਹਾਂਜੀ। ਠੀਕ ਹੈ ਜੀ।
ਇਹ ਸਾਡੇ ਕੋਲ ਪਿਛਲੇ ਤਿੰਨ ਮਹੀਨਿਆਂ ਤੋਂ ਸਿੱਖ ਰਹੇ ਹੈ ਖੱਡੀ ਦਾ ਕੰਮ, ਤੇ ਅਸੀਂ ਇਹਨਾਂ ਨੂੰ ਪੁੱਛਾਂਗੇ ਕਿੰਨਾ ਕੁ ਕੰਮ ਸਿੱਖ ਚੁੱਕੇ ਹੋ। ਦੱਸੋ ਆਪਣੇ ਬਾਰੇ ਥੋੜਾ ਜਿਹਾ, ਕਿੱਥੋਂ ਦੇ ਰਹਿਣ ਵਾਲੇ ਹੋ, ਕੌਣ ਹੈ ਘਰ ਪਰਿਵਾਰ 'ਚ?
ਹਾਂਜੀ। ਜੈਤੋ 'ਚ ਰਹਿਣ ਵਾਲੇ ਹਾਂ ਜੀ, ਜੈਤੋ ਦੇ। ਅਤੇ ਕਾਫੀ ਸਿੱਖਿਆ ਜੀ, ਕਾਫੀ ਕੁਛ। ਚਰਖਾ ਵੀ ਨਹੀਂ ਦੇਖਿਆ ਸੀ ਜਿਵੇਂ, ਉਸ ਹਿਸਾਬ ਨਾਲ ਤਾਂ ਕਾਫੀ ਸਿੱਖ ਲਿਆ ਜੀ ਕੰਮ।
ਕਿਵੇਂ ਲੱਗਦਾ ਹੈ ਖੱਡੀ ਦਾ ਕੰਮ ਤੁਹਾਨੂੰ ਕਰਕੇ?
ਬਹੁਤ ਵਧੀਆ ਲੱਗਦਾ ਜੀ।
ਬਈ ਚਲੋ ਪੈਸੇ ਤਾਂ ਬਣਦੇ ਹੀ ਆ, ਪਰ ਪੈਸੇ ਤੋਂ ਇਲਾਵਾ ਜਿਹੜਾ ਤੁਸੀਂ ਆਪਣੀ ਮਿਹਨਤ ਕਰਦੇ ਹੋ ਇਸ ਕੰਮ ਦੇ ਵਿੱਚ, ਸਿੱਖਦੇ ਹੋ, ਤਾਂ ਕੀ ਕੁਝ ਹੁਣ ਤੱਕ ਸਿੱਖਿਆ?
ਹਾਂਜੀ, ਹਾਂ। ਨਹੀਂ ਨਹੀਂ, ਬਹੁਤ। ਹਾਂਜੀ।
ਖੋਲ ਕੇ ਦੱਸੋ, ਖੱਡੀ ਦੇ ਅਲੱਗ-ਅਲੱਗ ਹਿੱਸੇ ਕੀ ਹੈ, ਉਹਨਾਂ ਦੇ ਬਾਰੇ ਦੱਸੋ।
ਹਾਂਜੀ, ਖੱਡੀ ਦੇ ਜੀ ਤਾਣਾ ਹੋ ਗਿਆ ਜੀ, ਕੱਪੜਾ ਬੁਣਨਾ।
ਕਿਹੜਾ ਹੁੰਦਾ ਤਾਣਾ, ਦੱਸੋ।
ਉਹ ਵਾਲਾ ਜੀ, ਇੱਧਰ ਤਾਣਾ ਹੈਗਾ, ਆਹ ਮਤਲਬ ਕੱਪੜਾ ਬਣਦਾ ਜੀ।
ਉੱਚੀ ਬੋਲੋ ਥੋੜਾ।
ਆਹ ਹੱਥ ਆ ਜੀ, ਕੰਘੀ, ਰੱਛ, ਮਤਲਬ ਤੁਰ, ਆਹ ਮਤਲਬ ਕੱਪੜੇ ਵਾਲਾ ਤੁਰ, ਉਹ ਤਾਣੇ ਵਾਲਾ ਤੁਰ, ਸੈਟਲ ਹੋ ਗਈ, ਧਾਗਾ ਹੋ ਗਿਆ ਮਤਲਬ।
ਹੁਣ ਤੱਕ ਤੁਸੀਂ ਕਿੰਨਾ ਕੁ ਸਿੱਖ ਚੁੱਕੇ ਹੋ, ਕੀ ਲੱਗਦਾ ਤੁਹਾਨੂੰ?
ਹੁਣ ਕਾਫੀ ਹੋ ਗਿਆ ਜੀ ਪਹਿਲਾਂ ਨਾਲੋਂ ਤਾਂ ਚੇਂਜ, ਅਤੇ ਮਤਲਬ ਵੀ ਵਧੀਆ, ਹੁਣ ਅੱਗੇ ਵੀ ਵਧੀਆ ਹੋਰ ਵੀ ਬਣਾਂਗੇ।
ਕੰਮ ਕਰਦੇ ਹੋ ਤਾਂ ਦਿਮਾਗ 'ਚ ਕਿਵੇਂ ਦਾ ਫੀਲ ਹੁੰਦਾ ਜਾਂ ਮਨ ਕੀ ਕਹਿੰਦਾ?
ਵਧੀਆ ਹੁੰਦਾ ਜੀ, ਮਨ 'ਚ ਤਾਂ ਵਧੀਆ ਫੀਲਿੰਗ ਜੀ।
ਕਿਵੇਂ ਵਧੀਆ, ਥੋੜਾ ਖੋਲ ਕੇ ਦੱਸੋ ਵੀ ਕਿਵੇਂ ਦੇ ਵਿਚਾਰ ਆਉਂਦੇ ਆ ਇਹ ਕੰਮ ਕਰਦੇ ਹੋਏ?
ਵੀ ਵਧੀਆ ਆਉਂਦਾ ਜੀ ਵਿਚਾਰ, ਜਿਵੇਂ ਹੁਣ ਆਪਦਾ ਕੰਮ ਆ ਮਤਲਬ ਕਰਨਾ, ਵੀ ਕਿਸੇ ਦੇ ਨੀਚੇ ਨਹੀਂ ਕਰਨਾ, ਖੁਦ ਦਾ ਕੰਮ ਆ ਮਤਲਬ ਵੀ ਵਧੀਆ ਲੱਗਦਾ ਜੀ।
ਬਈ ਦੋ ਮੀਟਰ ਬੁਣੋ ਜਾਂ ਚਾਰ ਮੀਟਰ ਬੁਣੋ।
ਹਾਂਜੀ ਹਾਂਜੀ ਹਾਂ, ਵੀ ਵਧੀਆ ਲੱਗਦਾ ਜੀ।
ਹਾਂਜੀ, ਮੇਰਾ ਨਾਮ ਰਮਨਦੀਪ ਕੌਰ ਹੈ ਜੀ, ਪਿੰਡ ਚੈਣੇ ਤੋਂ ਜੀ ਅਸੀਂ। ਸਾਨੂੰ ਜੀ ਇੱਥੇ ਪਹਿਲਾਂ ਲੱਗੀਆਂ ਹੋਈਆਂ ਸੀ ਬੀਬੀਆਂ ਜੀ, ਉਹਨਾਂ ਨੇ ਦੱਸਿਆ ਸੀ, ਉਹ ਇੱਥੇ ਕੰਮ ਕਰਦੇ ਸੀ। ਫਿਰ ਉਹਨਾਂ ਕਰਕੇ ਜੀ ਅਸੀਂ ਇੱਥੇ ਆਉਣ ਲੱਗੇ ਹਾਂ ਜੀ। ਉਹਨਾਂ ਨੇ ਦੱਸਿਆ ਸੀ ਵਧੀਆ ਕੱਪੜਾ ਬਣਾਉਂਦੇ ਹਾਂ, ਵੀ ਤੁਸੀਂ ਵੀ ਜੇ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਸਕਦੇ ਹੋ।
ਤੇ ਖੱਡੀ ਦੇ ਬਾਰੇ ਪਹਿਲਾਂ ਤੁਹਾਨੂੰ ਕੀ ਪਤਾ ਸੀਗਾ? ਪਹਿਲਾਂ ਕਦੇ ਦੇਖੀ ਸੀਗੀ ਇਸ ਤਰ੍ਹਾਂ ਦੀ ਖੱਡੀ?
ਨਹੀਂ ਜੀ, ਖੱਡੀ ਬਾਰੇ ਤਾਂ ਨਹੀਂ ਸਾਨੂੰ ਪਹਿਲਾਂ ਪਤਾ ਸੀ, ਇੱਥੇ ਆ ਕੇ ਪਤਾ ਲੱਗਿਆ ਜੀ।
ਹਮ।
ਹਾਂਜੀ।
ਤੇ ਹੁਣ ਤੁਸੀਂ ਕੱਪੜਾ ਬਣਾਉਂਦੇ ਹੋ ਤਾਂ ਕੀ ਤੁਹਾਨੂੰ ਕੱਪੜੇ ਦੀ ਸਮਝ ਆਈ ਹੈ ਹੁਣ ਤੱਕ?
ਕੱਪੜੇ ਸਮਝ ਵਧੀਆ ਆਈ ਆ ਜੀ। ਹੁਣ ਆਪਣੇ ਆਪ ਜੀ ਦੇਖਦੇ ਹਾਂ ਕਿਵੇਂ ਸ਼ੁਰੂ ਤੋਂ ਐਂਡ ਤੱਕ ਕਿਵੇਂ ਤਣਦੇ ਹਾਂ ਆਪਾਂ, ਕਿਵੇਂ ਆਪਾਂ ਖੱਡੀ 'ਤੇ ਲਿਆਉਂਦੇ ਹਾਂ ਜੀ। ਹੁਣ ਸਮਝ ਜੀ ਥੋੜ੍ਹੀ ਥੋੜ੍ਹੀ ਅੱਗੇ ਨਾਲੋਂ ਜ਼ਿਆਦਾ ਆਈ ਹੈ ਜੀ ਪਹਿਲਾਂ ਨਾਲੋਂ।
ਹਮ।
ਹੁਣ ਵਧੀਆ ਜੀ ਤਣਾਇਆ ਨਵਾਂ ਅਸੀਂ ਲਾਇਆ ਹੋਇਆ ਅਤੇ ਆਪ ਹੀ ਰਸ਼ ਭਰਿਆ ਜੀ, ਆਪ ਹੀ ਕੰਘੀ ਭਰੀ ਆ ਅਤੇ ਜੀ ਹੁਣ ਕੱਪੜਾ ਬਣਾਈ ਜਾਂਦੇ ਹਾਂ ਜੀ।
ਸਰੀਰ ਕਿਵੇਂ ਦਾ ਰਹਿੰਦਾ ਖੱਡੀ ਦਾ ਕੰਮ ਕਰ?
ਸਰੀਰ ਵਧੀਆ ਰਹਿੰਦਾ ਜੀ, ਥੱਕ ਜਾਂਦਾ ਸ਼ਾਮ ਨੂੰ।
ਥੱਕ ਜਾਂਦਾ।
ਹਾਂਜੀ,
ਹਾਂ।
ਸਾਰੀ ਦਿਹਾੜੀ ਕੰਮ ਕਰਕੇ ਜੀ ਫਿਰ ਫਰਕ ਤਾਂ ਪੈਂਦਾ ਹੀ ਹੈ ਜੀ।
ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ ਇੱਥੇ ਆਉਣ ਤੋਂ ਪਹਿਲਾਂ?
ਪਹਿਲਾਂ ਤਾਂ ਜੀ ਘਰ ਦਾ ਕੰਮ ਘਰ ਹੀ ਕਰੀਦਾ ਸੀ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਸੱਤ ਅੱਠ ਘੰਟੇ ਇੱਥੇ ਲਗਾਉਂਦੇ ਹੋ, ਪਿੰਡ ਤੋਂ ਆਉਂਦੇ ਹੋ, ਤਾਂ ਤੁਹਾਡੇ ਘਰ ਦਾ ਮਾਹੌਲ ਕਿਵੇਂ ਹੈਗਾ ਇਸ ਕੰਮ ਦੇ ਨਾਲ?
ਹਾਂਜੀ ਹਾਂਜੀ ਹਾਂਜੀ। ਘਰ ਦਾ ਮਾਹੌਲ ਜੀ ਠੀਕ ਆ, ਸਵੇਰੇ ਸਾਜਰੇ ਉੱਠ ਕੇ ਕੰਮ ਕਰੀਦਾ ਜੀ, ਸ਼ਾਮ ਨੂੰ ਫਿਰ ਜਾ ਕੇ ਉਵੇਂ ਕਰੀਦਾ, ਬੱਚੇ ਫਿਰ ਸਕੂਲ ਚਲੇ ਜਾਂਦੇ ਜੀ।
ਬਈ ਰੂਟੀਨ ਬਣੀ ਹੋਈ ਹੈ ਘਰ ਦੀ।
ਹਾਂਜੀ, ਰੂਟੀਨ ਬਣੀ ਹੋਈ ਹੈ ਜੀ।
ਤੁਸੀਂ ਸੰਤੁਸ਼ਟ ਹੋ ਇਸ ਕੰਮ ਦੇ ਨਾਲ?
ਹਾਂਜੀ, ਸੰਤੁਸ਼ਟੀ ਹਾਂ ਜੀ।
ਤੇ ਅੱਗੇ ਹੋਰ ਕਿਸ ਤਰ੍ਹਾਂ ਦਾ ਕੱਪੜਾ ਬਣਾਉਣਾ ਚਾਹੋਗੇ ਖੱਡੀ ਦੇ ਉੱਤੇ?
ਕੱਪੜਾ ਦੀ ਉਦੋਂ ਵਧੀਆ ਸਿੱਖਾਂਗੇ ਜੀ ਕੱਪੜਾ ਅਤੇ ਵਧੀਆ ਬਣਾਵਾਂਗੇ ਕੱਪੜਾ।
ਹੂੰ।
ਅਜੇ ਤਾਂ ਜੀ ਇੱਥੋਂ ਤੱਕ ਹੀ ਪਹੁੰਚੇ ਹਾਂ।
ਠੀਕ ਹੈ।
ਹਾਂਜੀ।
ਕੋਸ਼ਿਸ਼ ਤਾਂ ਇਹੀ ਹੈ ਜੀ ਕਿਤੇ ਵਧੀਆ ਤੋਂ ਵਧੀਆ ਕੱਪੜਾ ਬਣਾਈਏ, ਸਿੱਖੀਏ।
ਮੇਰਾ ਨਾਮ ਪ੍ਰਦੀਪ ਕੌਰ ਹੈ, ਪਿੰਡ ਮੇਰਾ ਚੈਣਾ ਗਾ ਸਰ। ਅਤੇ ਪਹਿਲਾਂ ਮੈਂ ਸਰ ਵੀ ਇੱਥੇ ਰੂਪਸੀ ਮੈਡਮ ਨੂੰ ਜਦੋਂ ਮਿਲੀ, ਮੇਰੀ ਸਹੇਲੀ ਲੱਗੀ ਵੀ ਸੀਗੀ ਇੱਥੇ, ਅਤੇ ਮੁੜ ਕੇ ਮੈਨੂੰ ਉਹ ਕਹਿੰਦੀ ਹੈ ਕਿ ਵੀ ਆਪਾਂ ਉੱਥੇ ਲੱਗਣਾ ਗਾ ਖੇਤੀਬਾੜੀ ਵਾਲੇ ਵਿੱਚ, ਤਾਂ ਠੀਕ ਆ। ਅਤੇ ਮੁੜ ਕੇ ਸਰ ਮੈਂ ਪਹਿਲਾਂ ਦੇਖਿਆ ਕਿ ਕੰਮ ਵੀ ਮੈਨੂੰ ਕਿਹੋ ਜਿਹਾ ਲੱਗਿਆ, ਮੈਨੂੰ ਵਧੀਆ ਕੰਮ ਲੱਗਿਆ। ਫਿਰ ਮੈਂ ਮਸ਼ੀਨ ਚਲਾਉਣ ਲੱਗ ਗਈ ਬੜੇਵਿਆਂ ਵਾਲੀ ਉੱਧਰ। ਮੁੜ ਕੇ ਮੈਂ ਮਸ਼ੀਨ ਚਲਾ ਕੇ ਪੂਣੀਆਂ ਬਣਾਉਂਦੀ ਸੀਗੀ ਸਰ। ਫਿਰ ਪੂਣੀਆਂ ਬਣਾ ਕੇ ਦੁਬਾਰਾ ਮੈਂ ਬੰਬਲ ਸਿੱਖੀ, ਮੈਨੂੰ ਵਧੀਆ ਕੰਮ ਲੱਗਿਆ। ਡੋਰ ਤਾਂ ਬੇਬੇ ਲੱਗੀ ਵੀ ਸੀਗੀ, ਉਹਨੇ ਮੈਨੂੰ ਵਧੀਆ ਤਾਣੀ ਦਾ ਕੰਮ ਸਿਖਾਇਆ, ਮੈਨੂੰ ਕੱਪੜਾ ਬਣਾਉਣਾ ਸਿਖਾਇਆ। ਇਹ ਤੋਂ ਬਾਅਦ ਮੈਂ ਬੱਚੀ ਲੈ ਕੇ ਆਂਦੀ ਆਪਦੀ, ਮੇਰੀ ਉਨ੍ਹਾਂ ਕੁ ਸਾਲਾਂ ਦੀ ਬੱਚੀ ਆ ਗਈ, ਅਤੇ ਉਹਨੇ ਵੀ ਵਧੀਆ ਚਾਰਾਂ ਪੈਰਾਂ ਵਾਲੀ ਖੱਡੀ 'ਤੇ ਸਟੋਲ ਬੁਣੇ, ਮੈਨੂੰ ਖੁਸ਼ੀ ਮਿਲੀ। ਸਾਨੂੰ ਕਹਿੰਦੇ, ਸਾਰੇ ਕਹਿੰਦੇ ਵੀ ਇੰਨੀ ਪੜ੍ਹਾ ਲਿਖਾ ਕੇ ਤੂੰ ਖੱਡੀ 'ਤੇ ਲਾਈ ਹੈਗੀ ਬੱਚੀ। ਮੈਂ ਕਿਹਾ ਕੋਈ ਨਹੀਂ, ਕੰਮ ਸਿੱਖੂਗੀ ਵਧੀਆ ਖੱਡੀ ਦਾ। ਜਦੋਂ ਉਹਨੂੰ ਫਿਰ ਜਦੋਂ ਵਧੀਆ ਕੱਪੜਾ ਬੁਣਨ ਲੱਗ ਗਈ ਤਾਂ ਤਾਣੀ 'ਤੇ ਸਟੋਲ ਬਣਾਉਣ ਲੱਗ ਗਈ, ਫਿਰ ਮੈਨੂੰ ਇੱਦੋਂ ਵੀ ਖੁਸ਼ੀ ਮਿਲੀ। ਅਤੇ ਮੁੜ ਕੇ ਮੈਨੂੰ ਕਹਿੰਦੇ, ਸਾਰੇ ਕਹਿੰਦੇ ਵੀ ਚੱਲ ਇਹੋ ਜਿਹਾ ਕੰਮ ਤਾਂ ਕਦੋਂ ਮਰਜ਼ੀ ਕਰ ਲੈਣ, ਕਿਤੇ ਹੋਰ ਲਾ ਲਾ। ਨਹੀਂ, ਮੈਂ ਆਖਿਆ ਮੈਂ ਖੱਡੀ ਦਾ ਕੰਮ ਹੀ ਸਿਖਾਉਣਾ ਗਾ, ਜਦੋਂ ਖੁਦ ਮੈਂ ਆਪ ਕਰਦੀ ਹੈਗੀ, ਅਤੇ ਇਹਨੂੰ ਵੀ ਸਿਖਾਇਆ ਮੈਂ। ਜਦੋਂ ਸਰ ਮੈਂ ਮੈਡਮ ਨੂੰ ਮਿਲੀ, ਮੇਰੀ ਇੱਥੇ ਸਹੇਲੀ ਆਂਟੀ ਲੱਗੀ ਵੀ ਸੀ ਮੇਰੀ ਸਹੇਲੀ, ਫਿਰ ਮੇਰੇ ਉਹਨੂੰ ਖੁਦ ਘਰੇ ਲੈ ਕੇ ਗਈ। ਮੈਂ ਮੈਡਮ ਨੂੰ ਜਦੋਂ ਮਿਲੀ, ਮੈਨੂੰ ਬਹੁਤ ਵਧੀਆ ਖੁਸ਼ੀ ਮਿਲੀ। ਮੈਡਮ ਕਹਿੰਦੀ ਵੀ ਤੂੰ ਇਹ ਕੰਮ ਕਰ ਲੇਂਗੀ ਰੂੰ ਦਾ ਜਾਂ ਵੀ ਮਸ਼ੀਨ ਚਲਾ ਲੇਂਗੀ? ਮੈਂ ਕਿਹਾ ਹਾਂਜੀ, ਮੈਂ ਚਲਾ ਲੂੰਗੀ। ਜਦੋਂ ਮੈਂ ਫਿਰ ਜਦੋਂ ਮੈਨੂੰ ਮਸ਼ੀਨ ਚਲਾ ਕੇ ਮੈਂ ਸਿੱਖ ਲਈ, ਵਧੀਆ ਮੈਨੂੰ ਖੁਸ਼ੀ ਮਿਲਦੀ ਹੈਗੀ। ਜਦੋਂ ਮੈਂ ਮੈਡਮ ਕੋਲ ਆ ਜਾਂਦੀ, ਮੈਨੂੰ ਬਹੁਤ ਵਧੀਆ ਉਹ ਲੱਗਦਾ ਗਾ, ਮੈਨੂੰ ਇੰਨੀ ਵਧੀਆ ਖੁਸ਼ੀ ਮਿਲਦੀ ਹੈਗੀ ਜਦੋਂ ਮੈਂ ਆ ਜਾਂਦੀ। ਜਦੋਂ ਮੈਂ ਘਰ ਰਹਿੰਦੀ ਹਾਂ ਸਮਾਂ ਮੇਰਾ ਮਨ ਨਹੀਂ ਲੱਗਦਾ ਗਾ।
ਮੇਰਾ ਨਾਮ ਪਰਮਿੰਦਰ ਕੌਰ ਆ, ਪਿੰਡ ਮੇਰਾ ਚੈਨਾ ਅਤੇ ਇੱਥੇ ਮੈਂ ਛੇ ਸੱਤ ਮਹੀਨਿਆਂ ਤੋਂ ਕੰਮ ਕਰਦੀ ਹੈਗੀ। ਪਹਿਲਾਂ ਕਿ ਮੈਨੂੰ ਖੱਡੀ ਬਾਰੇ ਜਮਾਂ ਜਾਣਕਾਰੀ ਨਹੀਂ ਸੀਗੀ ਅਤੇ ਜਦੋਂ ਮੈਂ ਪਹਿਲੀ ਵਾਰ ਖੱਡੀ ਚਲਾਈ ਕਿ ਮੈਨੂੰ ਐਂ ਜਿਹਾ ਲੱਗੇ ਮੈਂ ਨਹੀਂ ਕੰਮ ਕਰ ਸਕਦੀ।
ਦੁਬਾਰਾ ਦਲ ਦਿਲ ਕੰਬਣ ਲੱਗ ਜਾਂਦਾ।
ਉਸ ਤੋਂ ਬਾਅਦ ਹੌਲੀ ਹੌਲੀ ਸਿੱਖੀ ਹੈਗੇ। ਹੁਣ ਕੀ ਬਲਕਿ ਹੁਣ ਸਾਰਾ ਖੱਡੀ ਦੀ ਜਾਣਕਾਰੀ ਹੈਗੀ, ਸਾਰਾ ਕੰਮ ਕਰ ਲੈਂਦੇ ਹਾਂ ਖੱਡੀ ਦਾ, ਤਾਣੇ ਦਾ ਵੀ ਕਰ ਲੈਂਦੇ ਹੈਗੇ, ਤਾਣਾ ਵੀ ਤਣ ਲੈਂਦੇ ਹੈਗੇ।
ਵਧੀਆ ਲੱਗਦਾ ਜੀ ਸਾਨੂੰ ਕੰਮ ਕਰਕੇ, ਆਉਂਦੇ ਹਾਂ ਇੱਥੇ ਕੰਮ ਕਰਦੇ ਹਾਂ ਵੀ ਵਧੀਆ ਲੱਗਦਾ ਸਾਨੂੰ। ਕੰਮ ਦਿੱਤਾ ਸਾਨੂੰ, ਕੰਮ ਮਿਲਿਆ, ਖੁਸ਼ੀ ਹੁੰਦੀ ਹੈ ਸਾਨੂੰ ਇਸ ਗੱਲ ਦੀ ਵੀ ਅਸੀਂ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਸਿੱਖੇ ਪਹਿਲਾਂ ਅਸੀਂ ਇੱਥੇ ਟ੍ਰੇਨਿੰਗ ਲੱਗੀ ਸਾਡੀ ਪੰਤਾਲੀ ਦਿਨਾਂ ਦੀ, ਸਿੱਖੇ ਵੀ ਅਸੀਂ ਇੱਥੇ ਬਹੁਤ ਕੁਛ ਹੀ ਸਿੱਖੇ ਵੀ ਸਾਨੂੰ ਪੜ੍ਹਨ ਦਾ ਵੀ ਮੌਕਾ ਦੁਬਾਰਾ ਮਿਲਿਆ। ਅਸੀਂ ਪੜ੍ਹੇ ਵੀ, ਸਿੱਖੇ ਵੀ ਬਹੁਤ ਕੁਛ ਅਸੀਂ, ਅਤੇ ਉਦੋਂ ਬਾਅਦ ਸਾਨੂੰ ਆਹ ਸਿੱਖਣ ਦਾ ਮੌਕਾ ਮਿਲਿਆ ਜੀ, ਫਿਰ ਅਸੀਂ ਇਹ ਵੀ ਸਿੱਖੇ, ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਸਾਨੂੰ ਹਰ ਰੋਜ਼ ਮਿਲਦੀ ਹੈ ਜੀ, ਵਧੀਆ ਪਿਆਰ ਦਿੰਦੇ ਆ ਸਾਨੂੰ, ਦੱਸਦੇ ਆ, ਸਾਰਾ ਕੁਝ ਸਿਖਾਉਂਦੇ ਆ ਸਾਨੂੰ ਵੀ ਆਹ ਇੱਥੋਂ ਐਂ ਕਰੋ। ਜੇ ਕਦੇ ਕਦੇ ਸਾਨੂੰ ਆਪ ਨੂੰ ਵੀ ਐਂ ਜੇ ਲੱਗਦਾ ਵੀ ਹੁਣ ਅਸੀਂ ਇਹਦਾ ਕੀ ਕਰੀਏ, ਫਿਰ ਸਾਨੂੰ ਸਮਝਾਉਂਦੀ ਆ ਹੁੰਦੀ ਆ ਵੀ ਤੁਸੀਂ ਅੱਕਿਆ ਨਾ ਕਰੋ, ਤੁਸੀਂ ਐਂ ਪਿਆਰ ਨਾਲ ਬੁਣੋ ਇਹਨੂੰ, ਐਂ ਪਿਆਰ ਨਾਲ ਚਲਵਾਓ। ਸਾਨੂੰ ਐਂ ਲੱਗਦਾ ਸੀਗਾ ਪਹਿਲਾਂ ਜਦੋਂ ਅਸੀਂ ਸ਼ੁਰੂ ਤੋਂ ਲੱਗੇ ਲੱਗੇ ਜੇ ਸੀਗੇ ਵੀ ਸਾਨੂੰ ਨਹੀਂ ਆਉਣਾ। ਜੋ ਸਾਨੂੰ ਦੀਦੀ ਨੇ ਪਿਆਰ ਦਿੱਤਾ, ਦੀਦੀ ਕਹਿੰਦੀ ਨਹੀਂ, ਕੋਈ ਵੀ ਕੰਮ ਇਹੋ ਜਿਹਾ ਨਹੀਂ ਹੁੰਦਾ ਵੀ ਜਿਹੜਾ ਨਾਮੁਮਕਿਨ ਹੋਵੇ ਵੀ ਆਪਾਂ ਕਰ ਨਹੀਂ ਸਕਦੇ, ਕਹਿੰਦੀ ਆਪਾਂ ਕਰ ਸਕਦੇ ਹਾਂ। ਦੀਦੀ ਨੇ ਪਿਆਰ ਦਿੱਤਾ। ਫਿਰ ਸਾਡੇ ਆਂਟੀ ਜੀ ਖੜ੍ਹੇ ਨੇ ਕੋਲੇ, ਇਹਨਾਂ ਨੇ ਵੀ ਸਾਨੂੰ ਬਹੁਤ ਸਿਖਾਇਆ, ਬਹੁਤ ਦੱਸਿਆ ਇਹਨਾਂ ਨੇ ਸਾਨੂੰ, ਐਂ ਧਾਗੇ ਜੋੜੋ, ਐਂ ਚਲਾਓ ਇਹਨੂੰ। ਜੇ ਅਸੀਂ ਕਦੇ ਧਾਗਾ ਟੁੱਟ ਜਾਂਦਾ ਸੀ, ਅਸੀਂ ਕਦੇ ਐਂ ਹੋ ਜਾਂਦੇ ਸੀ ਵੀ ਆਂਟੀ ਧਾਗਾ ਟੁੱਟ ਗਿਆ। ਆਂਦੀ ਸੀ ਕੋਈ ਗੱਲ ਨਹੀਂ, ਫਿਰ ਕੀ ਆ, ਧਾਗਾ ਟੁੱਟ ਗਿਆ ਤਾਂ ਤੁਸੀਂ ਜੋੜੋ ਇਹਨੂੰ, ਧਾਗੇ ਨੂੰ ਐਂ ਜੋੜ ਦਿਓ, ਮੈਂ ਤੁਹਾਡੇ ਨਾਲ ਲੱਗਦੀ ਹਾਂ, ਮੈਂ ਤੁਹਾਨੂੰ ਸਿਖਾਉਂਦੀ ਹਾਂ। ਐਂ ਕਰਕੇ ਸਾਨੂੰ ਪਿਆਰ ਨਾਲ ਬਹੁਤ ਪਿਆਰ ਦਿੱਤਾ ਸਾਨੂੰ। ਦੀਦੀ ਜੀ ਨੇ ਵੀ ਬਹੁਤ ਪਿਆਰ ਦਿੱਤਾ, ਆਂਟੀ ਜੀ ਨੇ ਵੀ ਬਹੁਤ ਪਿਆਰ ਨਾਲ ਸਿਖਾਇਆ। ਹੁਣ ਸਾਡਾ ਇੱਥੋਂ ਜਾਣ ਨੂੰ ਮਨ ਨਹੀਂ ਕਰਦਾ। ਹੁਣ ਸਾਨੂੰ ਐਂ ਰਹਿੰਦਾ ਵੀ ਅਸੀਂ ਵੱਧ ਤੋਂ ਵੱਧ ਕੰਮ ਕਰੀਏ, ਵੱਧ ਤੋਂ ਵੱਧ ਦੀਦੀ ਸਾਡੇ ਕੋਲੇ ਆਉਣ, ਬਹੁਤ ਵੱਧ ਤੋਂ ਵੱਧ ਹੀ ਕੰਮ ਕਰੀਏ। ਵੀ ਮੈਂ ਆਪਣੇ ਪਿੰਡ ਦੇ ਵਿੱਚ ਕਿਸੇ ਦੇ ਘਰੇ ਵੀ ਖੱਡੀ ਲੱਗੀ ਨਹੀਂ ਦੇਖੀ ਵੀ ਜਿਹੜਾ ਮੈਨੂੰ ਐਂ ਲੱਗੇ ਵੀ ਮੈਂ ਕੰਮ ਕਰ ਸਕਦਾ। ਮੇਰੀ ਖੁਸ਼ੀ ਸੀਗੀ ਵੀ ਮੈਂ ਖੱਡੀ ਦਾ ਕੰਮ ਕਰਾਂ, ਖੱਡੀ ਬੁਣਾਂ। ਅਤੇ ਫਿਰ ਸਾਨੂੰ ਮੈਨੂੰ ਹੌਲੀ ਹੌਲੀ ਵੀ ਦੱਸਿਆ ਕਿਸੇ ਨੇ, ਕਹਿੰਦੇ ਕਿ ਵੀ ਜੈਤੋ ਕੰਮ ਚੱਲਦਾ ਖੱਡੀਆਂ ਦਾ। ਫਿਰ ਸਾਡੀ ਦੀਦੀ ਨਾਲ ਮੁਲਾਕਾਤ ਹੋਈ, ਦੀਦੀ ਨੂੰ ਪੁੱਛਿਆ ਅਸੀਂ ਅਤੇ ਦੀਦੀ ਨੂੰ ਪੁੱਛ ਕੇ ਅਸੀਂ, ਫਿਰ ਦੀਦੀ ਕਹਿੰਦੀ ਹਾਂ ਵੀ ਚੱਲਦਾ ਕੰਮ, ਕਹਿੰਦੀ ਤੁਸੀਂ ਆ ਜਾਇਆ ਕਰੋ। ਅਤੇ ਫਿਰ ਸਾਨੂੰ ਦੀਦੀ ਨੇ ਸਾਰਾ ਇੱਥੋਂ ਦਿਖਾਇਆ, ਕਹਿੰਦੀ ਆਹ ਦੇਖੋ ਇੱਥੇ ਹੋਰ ਵੀ ਕੰਮ ਕਰਦੇ ਆ ਅਤੇ ਤੁਸੀਂ ਵੀ ਆਇਆ ਕਰੋ, ਤੁਸੀਂ ਵੀ ਕਰਿਆ ਕਰੋ ਕੰਮ। ਅਤੇ ਉਦੋਂ ਤੋਂ ਫਿਰ ਅਸੀਂ ਆਉਣ ਲੱਗ ਗਏ। ਸਾਨੂੰ ਉਦੋਂ ਤੋਂ ਬਹੁਤ ਵਧੀਆ ਲੱਗਿਆ ਦੀਦੀ ਨਾਲ ਜੁੜ ਕੇ। ਬਾਕੀ ਬਹੁਤ ਸਾਰਾ ਪਿਆਰ ਮਿਲਿਆ ਦੀਦੀ ਕੋਲੋਂ ਸਾਨੂੰ, ਬਹੁਤ ਕੁਛ ਸਿੱਖਣ ਨੂੰ ਮਿਲਿਆ ਸਾਨੂੰ ਜੀ। ਬਹੁਤ।
ਨਮਸਤੇ, ਮੇਰਾ ਨਾਮ ਰੇਖਾ ਹੈ ਜੀ। ਅਸੀਂ ਤ੍ਰਿੰਜਨ ਭਵਨ 'ਚ ਮੈਡਮ ਰੂਪਸੀ ਨਾਲ ਕੰਮ ਕਰਦੇ ਹਾਂ ਜੀ। ਇੱਥੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਜੀ। ਅਸੀਂ ਇੱਥੇ ਆਪਦੇ ਇੱਥੇ ਪਹਿਲਾਂ ਜਦੋਂ ਤੋਂ ਅਸੀਂ ਵੱਡੇ ਹੋਏ ਆਪਦੇ ਪੇਕਿਆਂ ਤੋਂ ਵੀ ਇੱਥੇ ਕੰਮ ਵੇਖਿਆ ਨਹੀਂ ਸੀ ਜੀ। ਇੱਥੇ ਆ ਕੇ ਸਾਨੂੰ ਮੈਡਮ ਨੇ ਆਹ ਕੰਮ ਸਿਖਾਇਆ, ਟ੍ਰੇਨਿੰਗ ਲੱਗੀ ਜੀ। ਉਦੋਂ ਅਸੀਂ ਕੰਮ ਸਿੱਖ ਕੇ ਇੱਥੇ ਹੁਣ ਮੈਡਮ ਕੋਲ ਕੰਮ ਕਰ ਰਹੇ ਹਾਂ ਜੀ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਇਹ ਜਿਹੜਾ ਖੱਡੀਆਂ ਦਾ ਕੰਮ ਹੈ ਤਾਂ ਇਹਦੇ ਵਿੱਚ ਟੈਕਨੀਕਲ ਸਪੋਰਟ ਦੀ ਵੀ ਟਾਈਮ ਟੂ ਟਾਈਮ ਸਾਨੂੰ ਜ਼ਰੂਰਤ ਪੈਂਦੀ ਹੈ, ਕਿਉਂਕਿ ਲੱਕੜ ਔਰ ਲੋਹੇ ਦਾ ਕੰਮ ਹੁੰਦਾ ਤਾਂ ਕਦੇ ਖੱਡੀ ਦੇ ਵਿੱਚ ਕੁਛ ਹਿੱਲ ਗਿਆ ਜਾਂ ਕਦੇ ਕੁਛ ਖਰਾਬ ਹੋ ਗਿਆ, ਉੱਪਰ ਨੀਚੇ ਹੋ ਗਿਆ, ਤਾਂ ਉਹਦੇ ਲਈ ਸਾਡੇ ਕੋਲ ਅੰਕਲ ਹੈਗੇ ਆ। ਇਹਨਾਂ ਦਾ ਨਾਮ ਹਰਨੇਕ ਸਿੰਘ ਹੈ, ਇਹ ਡੋਡ ਪਿੰਡ ਤੋਂ ਹੈ। ਇਹ ਜਿਹੜੇ ਸ਼ਿੰਦਰ ਆਂਟੀ ਇੱਥੇ ਸਾਰਿਆਂ ਨੂੰ ਖੱਡੀ ਦਾ ਕੰਮ ਸਿਖਾਉਂਦੇ ਹੈ, ਉਹਨਾਂ ਦੇ ਹਸਬੈਂਡ ਹੈ ਤੇ ਮਿਸਤਰੀ ਹੈ। ਤੇ ਇੱਥੇ ਇਹ ਸਾਰਾ ਖੱਡੀਆਂ ਦੇ ਵਿੱਚ ਸਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਹਰੇਕ ਬੁਣਕਰ ਨੂੰ, ਹਰੇਕ ਲੇਡੀ ਨੂੰ ਉਹ ਸੈੱਟ ਕਰਕੇ ਦਿੰਦੇ ਹੈ। ਤੁਸੀਂ ਦੱਸੋ ਜੀ, ਤੁਹਾਨੂੰ ਇਹ ਕੰਮ ਕਰਦੇ ਹੋਏ ਕਿਵੇਂ ਦਾ ਲੱਗਦਾ ਤੇ ਕੀ ਕੁਛ ਇੱਥੇ ਤੁਸੀਂ?
ਇਹ ਕੰਮ ਬਹੁਤ ਵਧੀਆ ਹੈ। ਅਸੀਂ ਸਾਰਾ ਕੰਮ ਦੇਖਭਾਲ ਕਰਦੇ ਨੇ ਖੱਡੀਆਂ ਦੀ, ਜੋ ਵੀ ਕ ਨੁਕਸ ਪੈਂਦਾ ਸਾਰਾ ਠੀਕ ਕਰਦੇ ਹਾਂ।
ਨਵੀਆਂ ਖੱਡੀਆਂ ਕਿੰਨੀਆਂ ਕੁ ਲੱਗ ਰਹੀਆਂ ਇਸ ਤੋਂ ਪਹਿਲਾਂ, ਇਸ ਤੋਂ ਬਾਅਦ?
ਔਰ ਕਾਰਪੈਂਟਰ ਦਾ ਕੰਮ ਜੋ ਵੀ ਹੁੰਦਾ ਸਾਰਾ ਕਰਦੇ ਨੇ।
ਖੱਡੀਆਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਇਹਨਾਂ ਨੂੰ ਦਿੱਕਤ ਆਉਂਦੀ ਹੈ ਤੇ ਤੁਸੀਂ ਕੀ ਸੈੱਟ ਕਰਕੇ ਦਿੰਦੇ ਹੋ, ਖੋਲ ਕੇ ਦੱਸੋ ਸਾਰਾ।
ਖੱਡੇ ਜਾਂ ਕੋਈ ਸ਼ਟਲ ਦੇ ਵਿੱਚ ਆ ਜਾਂਦੀ ਦਿੱਕਤ ਜਾਂ ਉਹ ਵੀ ਸੈੱਟ ਕਰਦੇ ਹਾਂ, ਜਾਂ ਕੋਈ ਤੋਤਿਆਂ ਦੇ ਵਿੱਚ ਆ ਜਾਂਦੀ ਦਿੱਕਤ ਉਹ ਵੀ ਸੈੱਟ ਕਰਦੇ ਹਾਂ, ਅਤੇ ਹੱਥੇ ਦੇ ਵਿੱਚ ਸੈਟਿੰਗ ਕਰਦੇ ਹਾਂ ਜੀ, ਤੁਰਾਂ ਦੇ ਵਿੱਚ ਸੈਟਿੰਗ ਕਰਦੇ ਹਾਂ ਸਾਰੀ।
ਤੇ ਜਦੋਂ ਇਹ ਤਾਣਾ ਤਣਦੇ ਆ ਤਾਂ ਤੁਸੀਂ ਤਾਣਾ ਤਣਨ ਦੇ ਵਿੱਚ ਕਿਵੇਂ ਮਦਦ ਕਰਦੇ ਹੋ ਇਹਨਾਂ ਦੀ?
ਤਾਣਾ ਤਾਣ ਦੇ ਵਿੱਚ ਜੋ ਵੀ ਧਾਗੇ ਗਿਣਨੇ ਹੁੰਦੇ ਆ ਜਾਂ ਕੁਛ ਵੀ ਕਰਨਾ ਹੁੰਦਾ, ਰੂਲ ਦੇ ਉੱਤੇ ਇਕੱਠਾ ਵੀ ਕਰਦੇ ਹਾਂ ਸਾਰਾ।
ਮਤਲਬ ਜਿਹੜਾ ਜ਼ੋਰ ਦਾ ਕੰਮ ਹੈ।
ਪੂਰੇ ਦੇ ਉੱਤੇ ਵੀ, ਹਾਂ, ਉਹ ਸਾਰਾ ਅਸੀਂ ਕਰਦੇ ਹਾਂ।
ਠੀਕ ਹੈ। ਤੇ ਇਸ ਤੋਂ ਇਲਾਵਾ ਹੋਰ ਆਪਣੇ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖੀ ਹੈ ਕਿਤੇ ਖੱਡੀਆਂ ਜਾਂ ਪਹਿਲਾਂ ਕਦੇ ਬਣਾ ਕੇ ਦਿੱਤੀ ਹੈ ਕਿਸੇ ਨੂੰ ਖੱਡੀ?
ਸਾਡੀਆਂ ਇੱਕ ਦੋ ਆਪਣੇ ਪਿੰਡ ਹੈਗੀਆਂ ਜੀ, ਉਹਦੀ ਸੈਟਿੰਗ ਵੀ ਕੀਤੀਆਂ, ਜਾਂ ਜਿਵੇਂ ਬਾਹਰ ਅੰਦਰ ਕੋਟਕਪੂਰੇ ਵੀ ਹੈਗੀਆਂ ਖੱਡੀਆਂ ਜੀ, ਉਹਨਾਂ ਦੀ ਸੈਟਿੰਗ ਵੀ ਕਰਦੇ ਹਾਂ।
ਹੂੰ ਇੱਥੇ ਜਿਵੇਂ ਆਪਾਂ ਛੇ ਸੱਤ ਖੱਡੀਆਂ ਇਕੱਠੀ ਲਾਈ ਹੋਈਆਂ, ਤਾਂ ਇੱਥੇ ਇਸ ਤਰ੍ਹਾਂ ਤੁਸੀਂ ਦੇਖੀ ਹੈ ਕਿਤੇ ਆਪਣੇ ਜ਼ਿਲ੍ਹੇ ਦੇ ਵਿੱਚ?
ਨਾ, ਆਪਣੇ ਜ਼ਿਲ੍ਹੇ 'ਚ ਹੋਰ ਕਿਤੇ ਨਹੀਂ ਗਾ ਜੀ, ਆਪਣੇ ਇੱਥੇ ਹੀ ਹੈ, ਜੈਤੋ ਮੰਡੀ ਦੇ ਵਿੱਚ ਹੈ, ਜੋ ਮੈਡਮ ਰੂਪਸੀ ਗਰਗ ਜੀ ਚਲਾ ਰਹੇ।
ਕੀ ਸੋਚ ਹੈ ਬਈ ਇਹ ਹੱਥ ਖੱਡੀ ਦਾ ਕੰਮ, ਇਹ ਵਿਰਾਸਤੀ ਕੰਮ ਕਿਸਾਨਾਂ ਤੇ ਕਾਰੀਗਰਾਂ ਨਾਲ ਜੁੜਿਆ ਹੋਇਆ, ਤੁਸੀਂ ਕੀ ਸੋਚਦੇ ਹੋ ਵੀ ਬੀਬੀਆਂ ਭੈਣਾਂ ਨੂੰ ਅੱਗੇ ਕਿਵੇਂ ਵਧਣਾ ਚਾਹੀਦਾ ਇਸ ਕੰਮ?
ਬੀਬੀਆਂ ਭੈਣਾਂ ਨੂੰ ਇਸ ਕਰਕੇ ਵਧਣਾ ਚਾਹੀਦਾ ਵੀ ਉਤਸ਼ਾਹ ਮਿਲਣਾ ਚਾਹੀਦਾ ਇਹਨਾਂ ਨੂੰ, ਵਿੱਚ ਹੱਥ ਖੱਡੀ ਦਾ ਕੰਮ ਕਰਨਾ ਚਾਹੀਦਾ, ਜੋ ਅੱਗੇ ਤੁਸੀਂ ਚਲਾ ਹੀ ਰਹੇ ਆ ਜੀ ਹੱਥ ਖੱਡੀ। ਇਹਦੇ ਵਿੱਚ ਪਹਿਲਾਂ ਪੈਂਤੀ ਬੀਬੀਆਂ ਸਿੱਖ ਵੀ ਚੁੱਕੀਆਂ ਜੀ, ਟ੍ਰੇਨਿੰਗ ਚੱਲੀ ਸੀ ਸੈਂਟਰ ਗੌਰਮੈਂਟ ਵੱਲੋਂ, ਉਹ ਪੈਂਤੀ ਬੀਬੀਆਂ ਪੂਰੀਆਂ ਕਰ ਚੁੱਕੀਆਂ ਟ੍ਰੇਨਿੰਗ ਜੀ।
ਤੇ ਜੇ ਤੁਹਾਨੂੰ ਕਿਹਾ ਜਾਵੇ ਵੀ ਤੁਸੀਂ ਸਾਨੂੰ ਨਵੀਂ ਖੱਡੀਆਂ ਬਣਾ ਕੇ ਦਿਓ, ਤਾਂ ਤੁਸੀਂ ਹੁਣ ਖੱਡੀ ਬਣਾ ਲਓਗੇ ਪੂਰੀ ਇਹ?
ਹਾਂ, ਸਾਰੀਆਂ ਬਣਾ ਦਾਂਗੇ, ਸਹੀ ਕਰ ਦਾਂਗੇ, ਬਣਾਵਾਂਗੇ।
ਜਿਵੇਂ ਤੁਸੀਂ ਪਹਿਲਾਂ ਤਾਂ ਇਹ ਬਾਰੀਆਂ ਔਰ ਦਰਵਾਜ਼ੇ ਖਿੜਕੀਆਂ ਹੀ ਬਣਾਉਂਦੇ ਹੋਵੋਗੇ, ਪਰ ਹੁਣ ਜਿਵੇਂ ਤੁਸੀਂ ਛੇ ਸੱਤ ਮਹੀਨੇ ਤੋਂ ਇੱਥੇ ਹੈਗੇ ਹੋ, ਤਾਂ ਇਹ ਖੱਡੀ ਪੂਰੀ ਤਰ੍ਹਾਂ ਬਣਾ
ਹਾਂ ਜੀ। ਹਾਂ, ਖੱਡੀ ਸਾਰੀ ਤਿਆਰ ਕਰ ਦਾਂਗੇ ਟੋਟਲ ਸਾਰੀ, ਜੋ ਵੀ ਕੁਛ ਵੀ ਮ- ਜਿਹੜਾ ਵੀ ਕੰਮ ਹੋਊਗਾ ਸਾਰਾ ਤਿਆਰ ਕਰਕੇ ਦੇਵਾਂਗੇ।
ਬਣਾ ਕੇ ਦੇ ਦੋਗੇ ਸਾਨੂੰ? ਇਹ ਖੱਡੀਆਂ ਦੇ ਕੰਮ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਜਿਹੜੇ ਸਿੱਖ ਚੁੱਕੇ ਹੈ ਉਹਨਾਂ ਦੇ ਵਿੱਚ ਵੀ ਤੇ ਜਿਹੜੇ ਸਿੱਖਣਾ ਚਾਹੁੰਦੇ ਹੈ ਉਹਨਾਂ ਦੇ ਵਿੱਚ ਵੀ। ਤੇ ਭਾਰਤ ਸਰਕਾਰ ਦੀ ਟੈਕਸਟਾਈਲ ਮਿਨਿਸਟਰੀ ਦੀ ਇੱਕ ਸਕੀਮ ਹੈ ਸਮਰਥ ਟ੍ਰੇਨਿੰਗ। ਇਹ ਜਿਹੜੇ ਵੀਵਰ ਸਰਵਿਸ ਸੈਂਟਰ ਹੁੰਦੇ ਆ ਹਰੇਕ ਸਟੇਟ ਦੇ ਵਿੱਚ, ਉਹਨਾਂ ਦੇ ਵੱਲੋਂ ਪੰਤਾਲੀ ਦਿਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪੰਜਾਬ ਔਰ ਹਰਿਆਣਾ ਦਾ ਜਿਹੜਾ ਵੀਵਰ ਸਰਵਿਸ ਸੈਂਟਰ ਹੈ ਉਹ ਪਾਣੀਪਤ ਦੇ ਵਿੱਚ ਹੈ, ਤੇ ਅਸੀਂ ਵੀ ਇਹ ਪੰਤਾਲੀ ਦਿਨ ਦੀ ਟ੍ਰੇਨਿੰਗ ਇੱਥੇ ਜੈਤੋ ਦੇ ਵਿੱਚ ਲਗਵਾਈ ਸੀ, ਜਿਹਦੇ ਵਿੱਚ ਪੱਚੀ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਗਈ ਸੀ। ਉਹਨਾਂ ਪੱਚੀ ਬੀਬੀਆਂ ਦੇ ਵਿੱਚੋਂ ਹੁਣ ਸੱਤ ਬੀਬੀਆਂ ਸਾਡੇ ਕੋਲ ਇਸ ਸਮੇਂ ਕੰਮ ਕਰ ਰਹੀਆਂ, ਕਿਉਂਕਿ ਸੱਤ ਖੱਡੀਆਂ ਹੀ ਆ ਸਾਡੇ ਕੋਲ, ਥੋੜ੍ਹੀ ਜਗ੍ਹਾ, ਤੇ ਹੌਲੀ ਹੌਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਗ੍ਹਾ ਵੱਡੀ ਬਣ ਜਾਏ, ਸਾਡੇ ਕੋਲ ਹੋਰ ਖੱਡੀਆਂ ਆ ਜਾਣ। ਤੇ ਉਹ ਜਿਹੜੀ ਪੱਚੀ ਬੀਬੀਆਂ ਨੇ ਪੰਤਾਲੀ ਦਿਨ ਦੀ ਟ੍ਰੇਨਿੰਗ ਲਿੱਤੀ ਹੈ, ਅਸੀਂ ਉਹਨਾਂ ਨੂੰ ਪਹਿਲਾਂ ਸਕਿਲਡ ਵੀਵਰ ਬਣਾ ਦਈਏ, ਚੰਗੇ ਵੀਵਰ ਬਣਾ ਦਈਏ, ਔਰ ਉਸ ਤੋਂ ਬਾਅਦ ਅਸੀਂ ਹੋਰ ਬੀਬੀਆਂ ਨੂੰ ਵੀ ਇਸ ਟ੍ਰੇਨਿੰਗ ਦੇ ਵਿੱਚ ਲੈ ਕੇ ਆਈਏ। ਤਾਂ ਇਸ ਤਰ੍ਹਾਂ ਕਰਕੇ ਇਹ ਅੱਗੇ ਕੰਮ ਵਧਾਉਣ ਦਾ ਸਾਡਾ ਇਰਾਦਾ ਹੈ।